ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ।
ਦੁਰਗਾ ਨੂੰ ਦੇਖ ਕੇ ਲਾਡੋ ਬੋਲੀ, "ਦੀਦੀ, ਦੀਦੀ।" ਇਹ ਕਹਿ ਕੇ ਉਹ ਦੁਰਗਾ ਨੂੰ ਮਿਲਣ ਲੱਗੀ। ਫਿਰ ਉਸਨੇ ਦੱਸਿਆ ਕਿ ਇਹ ਉਹੀ ਦੀਦੀ ਹੈ ਜੋ ਉਸ ਨਾਲ ਝੁੱਗੀ ਵਿੱਚ ਰਹਿੰਦੀ ਸੀ। ਇਹ ਸੁਣ ਕੇ ਡੋਰਾ ਤੇ ਕੁੰਵਰ ਪ੍ਰਤਾਪ ਸਾਰਾ ਮਾਮਲਾ ਸਮਝ ਗਏ, ਪਰ ਦੁਰਗਾ ਨੇ ਇੱਕ ਚਾਕੂ ਕੱਢ ਕੇ ਲਾਡੋ ਦੇ ਗਲ ਨਾਲ ਲਾ ਲਿਆ ਤੇ ਸਾਰਿਆਂ ਨੂੰ ਸਾਵਧਾਨ ਹੋਣ ਲਈ ਕਿਹਾ। ਕੁੰਵਰ: "ਨਹੀਂ ਦੁਰਗਾ, ਇਸ ਨੂੰ ਛੱਡ ਦੇ।" ਦੁਰਗਾ: "ਨਹੀਂ, ਪਹਿਲਾਂ ਮੈਨੂੰ ਕਾਰ ਦੀ ਚਾਬੀ ਦੇ।" ਲਾਡੋ ਨੂੰ ਬਚਾਉਣ ਲਈ ਕੁੰਵਰ ਨੂੰ ਚਾਬੀ ਦੇਣੀ ਪਈ। ਦੁਰਗਾ ਉਸ ਦੀ ਗੱਡੀ ਲੈ ਕੇ ਰਫੂ ਚੱਕਰ ਹੋ ਗਈ। ਗੁੰਡੇ ਵੀ ਵਾਪਸ ਮੁੜ ਗਏ ਤੇ ਉਹ ਬਿਨਾਂ ਗੱਡੀ ਤੋਂ ਉੱਥੇ ਖੜ੍ਹੇ ਇੱਧਰ-ਉੱਧਰ ਦੇਖਣ ਲੱਗੇ। ਡੋਰਾ ਨੇ ਦੇਖਿਆ ਕਿ ਉਹ ਲੜਕੀ ਜਿਨ੍ਹਾਂ ਦੇ ਘਰ ਉਹਨਾਂ ਨੇ ਰਾਤ ਗੁਜ਼ਾਰੀ ਸੀ, ਆਪਣੇ ਬੱਚੇ ਨੂੰ ਇੱਕ ਟੋਕਰੀ ਵਿੱਚ ਲੈ ਕੇ ਉੱਥੇ ਬੈਠੀ ਹੋਈ ਸੀ, ਜਿਸ ਵਿੱਚ ਕੁਝ ਚੂੜੀਆਂ ਵੀ ਸਨ। ਉਹ ਉਸ ਕੋਲ ਗਈ ਤਾਂ ਉਸਨੇ ਦੱਸਿਆ ਕਿ ਚੂੜੀਆਂ ਵੇਚਣ ਦਾ ਕੰਮ ਕਰਦੀ ਹੈ। ਹੁਣ ਉਸਦਾ ਘਰਵਾਲਾ ਵੀ ਬੇਰੁਜ਼ਗਾਰ ਹੋ ਚੁੱਕਿਆ ਹੈ। ਉਸਦੀ ਗੱਲ ਸੁਣ ਕੁੰਵਰ ਨੇ ਕਿਹਾ ਕਿ ਕੋਈ ਗੱਲ ਨਹੀਂ, ਉਹ ਫਿਕਰ ਨਾ ਕਰੇ, ਜਲਦੀ ਹੀ ਇਸ ਫੈਕਟਰੀ ਵਿੱਚ ਉਹ ਕੋਈ ਆਪਣਾ ਕੰਮ ਚਲਾ ਦੇਣਗੇ, ਜਿਸ ਨਾਲ ਇਸ ਇਲਾਕੇ ਦੇ ਲੋਕਾਂ ਦਾ ਭਲਾ ਹੋ ਸਕੇ। ਫਿਰ ਕੁੰਵਰ ਨੇ ਉਸ ਨੂੰ ਕੁਝ ਪੈਸੇ ਦਿੱਤੇ ਤੇ ਕਿਹਾ ਕਿ ਉਹਨਾਂ ਦੀ ਰਾਤ ਕਟਾਉਣ ਲਈ ਉਸਦਾ ਸ਼ੁਕਰੀਆ। ਫਿਰ ਉਹ ਪੈਦਲ ਤੁਰਨ ਲੱਗੇ। ਇੰਨੇ ਨੂੰ ਉਦੇ ਸਿੰਘ ਵੀ ਵਾਪਸ ਗੱਡੀ ਮੋੜ ਕੇ ਲੈ ਕੇ ਆ ਗਿਆ। ਉਹ ਕਾਫੀ ਦੂਰ ਨਿਕਲ ਗਏ ਸਨ। ਫਿਰ ਉਹਨਾਂ ਨੂੰ ਪਤਾ ਚੱਲਿਆ ਕਿ ਕੁੰਵਰ ਦੀ ਗੱਡੀ ਪਿੱਛੇ ਨਹੀਂ ਸੀ। ਉਹਨਾਂ ਨੇ ਵੀ ਬਾਹਰ ਨਿਕਲ ਕੇ ਉਹਨਾਂ ਨੂੰ ਪੁੱਛਿਆ ਕਿ ਕੀ ਗੱਲ ਹੋਈ, ਉਹ ਇੱਥੇ ਕਿਉਂ ਰੁਕ ਗਏ? ਕੁੰਵਰ ਨੇ ਉਹਨਾਂ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਸਮਝ ਨਹੀਂ ਆ ਰਹੀ, ਹੱਸਣ ਦਾ ਵਕਤ ਹੈ ਕਿ ਰੋਣ ਦਾ, ਕਿ ਚੁੱਪ ਰਹਿਣ ਦਾ, ਮੈਨੂੰ ਤਾਂ ਕੁਝ ਸਮਝ ਨਹੀਂ ਆ ਰਿਹਾ। ਹੇਮਾ ਬੋਲੀ, "ਕੀ ਮਤਲਬ?" ਫਿਰ ਡੋਰਾ ਨੇ ਦੱਸਿਆ ਕਿ ਉਹਨਾਂ ਨੂੰ ਲਾਡੋ ਦੀ ਮਾਂ ਮਿਲ ਗਈ ਸੀ। ਉਸ ਨੂੰ ਲੈ ਕੇ ਉਹ ਵਾਪਸ ਆਉਣ ਹੀ ਲੱਗੇ ਸੀ ਕਿ ਅਚਾਨਕ ਉਹਨਾਂ ਨੂੰ ਦੁਰਗਾ ਭੱਜੀ ਆਉਂਦੀ ਦਿਖਾਈ ਦਿੱਤੀ। ਫਿਰ ਉਸਨੇ ਸਾਰੀ ਗੱਲ ਦੱਸੀ ਕਿ ਕਿਸ ਤਰ੍ਹਾਂ ਦੁਰਗਾ ਹਵਾ ਵਾਂਗ ਉਹਨਾਂ ਕੋਲੇ ਆਈ ਤੇ ਚਲੀ ਗਈ, ਉਹਨਾਂ ਦੀ ਗੱਡੀ ਵੀ ਲੈ ਗਈ। ਭੈਰਵੀ ਬੋਲੀ, "ਹਾਂ, ਉਹ ਇੰਨੇ ਜਲਦੀ ਮਰਨ ਵਾਲੀ ਤਾਂ ਲੱਗਦੀ ਵੀ ਨਹੀਂ ਸੀ।" ਉਦੇ ਸਿੰਘ: "ਚਲੋ ਜੋ ਵੀ ਹੈ, ਉਸ ਨਾਲ ਬਾਅਦ 'ਚ ਦੇਖ ਲਵਾਂਗੇ। ਮੇਰੇ ਖਿਆਲ 'ਚ ਸਾਨੂੰ ਘਰ ਜਾਣਾ ਚਾਹੀਦਾ। ਬੜੀ ਮੁਸ਼ਕਲ ਨਾਲ ਅੱਜ ਲਕਸ਼ਮੀ ਨਾਲ ਮੁਲਾਕਾਤ ਹੋਈ ਹੈ, ਹੁਣ ਕੋਈ ਵੀ ਖਤਰਾ ਲੈਣਾ ਸਹੀ ਨਹੀਂ ਲੱਗ ਰਿਹਾ।" ਲਕਸ਼ਮੀ ਬੋਲੀ, "ਨਹੀਂ, ਤੁਸੀਂ ਘਬਰਾਓ ਨਾ, ਬੱਚੇ ਇੱਥੇ ਤੱਕ ਪਹੁੰਚੇ ਹਨ, ਇਹਨਾਂ ਨੂੰ ਥੋੜ੍ਹਾ ਹੋਰ ਦੇਖ ਲੈਣ ਦਿਓ। ਵੈਸੇ ਵੀ ਸਾਰਾ ਪਰਿਵਾਰ ਮੌਜੂਦ ਹੈ, ਤਾਂ ਉਸ ਇਕੱਲੀ ਤੋਂ ਡਰਨ ਦੀ ਕੀ ਲੋੜ ਹੈ? ਮੈਨੂੰ ਤਾਂ ਹੁਣ ਖਤਰਿਆਂ ਨਾਲ ਖੇਡਣ ਦੀ ਆਦਤ ਹੋ ਗਈ ਹੈ।" ਬੱਚੇ ਵਾਲੀ ਔਰਤ ਵੀ ਉਹਨਾਂ ਦੀ ਗੱਲ ਸੁਣ ਰਹੀ ਸੀ। ਉਸਨੇ ਕਿਹਾ ਕਿ ਤੁਸੀਂ ਜਿਸ ਦੀ ਵੀ ਗੱਲ ਕਰ ਰਹੇ ਹੋ, ਇਹ ਨਾਮ ਸੁਣੇ ਜਿਹੇ ਲੱਗਦੇ ਹਨ। ਬਾਕੀ ਮੈਂ ਹਾਲੇ ਇੱਥੇ 2 ਸਾਲ ਤੋਂ ਹੀ ਵਿਆਹੀ ਹੋਈ ਆਈ ਹਾਂ। ਤੁਸੀਂ ਇੱਥੋਂ ਦੇ ਰਹਿਣ ਵਾਲੇ ਲੋਕਾਂ ਨਾਲ ਥੋੜ੍ਹੀ ਗੱਲਬਾਤ ਕਰੋ, ਹੋ ਸਕਦਾ ਤੁਹਾਨੂੰ ਕੋਈ ਜਾਣਕਾਰੀ ਮਿਲੇ। ਇੰਨਾ ਕਹਿ ਕੇ ਉਹ ਆਪਣੇ ਘਰ ਚਲੀ ਗਈ। ਸਾਰਿਆਂ ਨੂੰ ਉਸਦੀ ਸਲਾਹ ਸਹੀ ਲੱਗੀ। ਉਹ ਉੱਥੋਂ ਹੀ ਘਰਾਂ ਦੇ ਅੱਗੇ ਪਿੱਛੇ ਤੁਰਨ ਲੱਗੇ। ਇੱਕ ਥਾਂ 'ਤੇ ਉਹਨਾਂ ਨੂੰ ਕੁਝ ਔਰਤਾਂ ਬੈਠੀਆਂ ਦਿਖਾਈ ਦਿੰਦੀਆਂ। ਡੋਰਾ ਤੇ ਭੈਰਵੀ ਦੋਵੇਂ ਉਹਨਾਂ ਕੋਲ ਚਲੀਆਂ ਗਈਆਂ। ਉਹਨਾਂ ਨੇ ਕੁਝ ਗੱਲਾਂ ਬਾਤਾਂ ਕਰਕੇ ਉਮਾ ਬਾਰੇ ਪੁੱਛਿਆ ਤਾਂ ਉਹਨਾਂ ਦੱਸਿਆ ਕਿ ਉਹ ਇੱਥੋਂ ਦੀ ਹੀ ਕੁੜੀ ਹੈ, ਜਿੱਥੇ ਉਹ ਵਿਆਹੀ ਸੀ, ਉੱਥੋਂ ਲੜ ਕੇ ਘਰ ਵਾਪਸ ਆ ਗਈ ਸੀ। ਉਸ ਕੋਲ ਇੱਕ ਲੜਕੀ ਦੁਰਗਾ ਵੀ ਸੀ, ਛੋਟੀ ਜਿਹੀ। ਕੁਝ ਮਹੀਨੇ ਉਸ ਨੇ ਇੱਥੇ ਗੁਜ਼ਾਰੇ।
ਫਿਰ ਉਸਦੇ ਮਾਂ-ਬਾਪ ਗੁਜ਼ਰ ਗਏ। ਆਪਣੇ ਭਰਾ ਅਭੇ ਨਾਲ ਹੀ ਉਹ ਆਪਣੀ ਲੜਕੀ ਨੂੰ ਪਾਲ ਰਹੀ ਸੀ, ਪਰ ਕੁਝ ਕੁ ਮਹੀਨਿਆਂ ਵਿੱਚ ਹੀ ਉਹਨੇ ਬੜੀ ਖੁਸ਼ੀ-ਖੁਸ਼ੀ ਆਪਣਾ ਘਰ ਛੱਡ ਦਿੱਤਾ ਕਿ ਉਹ ਸ਼ਹਿਰ ਵੱਸ ਗਏ, ਜਿੱਥੇ ਉਹਨਾਂ ਨੂੰ ਚੰਗਾ ਕੰਮਕਾਰ ਮਿਲ ਗਿਆ ਹੈ, ਕਿਉਂਕਿ ਉਸਦਾ ਭਰਾ ਪਹਿਲਾਂ ਹੀ ਸ਼ਹਿਰ ਵਿੱਚ ਕਿਸੇ ਕੰਮ 'ਤੇ ਲੱਗਿਆ ਹੋਇਆ, ਜਿਸ ਕਰਕੇ ਉਹ ਉਮਾ ਨੂੰ ਅਤੇ ਉਸਦੇ ਬੱਚੇ ਨੂੰ ਵੀ ਨਾਲ ਲੈ ਗਿਆ ਤਾਂ ਕਿ ਉਹਨਾਂ ਦੀ ਸਹੀ ਦੇਖਭਾਲ ਕਰ ਸਕੇ। ਕਈ ਸਾਲਾਂ ਬਾਅਦ ਉਹਨਾਂ ਨੇ ਹੁਣ ਉਸਦੀ ਲੜਕੀ ਨੂੰ ਹੀ ਦੇਖਿਆ, ਕਿਉਂਕਿ 2-4 ਦਿਨਾਂ ਤੋਂ ਇੱਥੇ ਹੀ ਆ ਰਹੀ ਸੀ ਤੇ ਆਪਣੇ ਘਰ ਚਲੀ ਜਾਂਦੀ ਹੈ। ਉਸਨੇ ਦੱਸਿਆ ਕਿ ਉਮਾ ਦੀ ਬੇਟੀ ਹੈ, ਪਰ ਉਮਾ ਇੰਨੇ ਸਾਲਾਂ ਦੀ ਦਿਖਾਈ ਨਹੀਂ ਦਿੱਤੀ, ਨਾ ਹੀ ਉਸਦਾ ਭਰਾ ਡੋਰਾ। ਡੋਰਾ ਬੋਲੀ, ਨਹੀਂ, ਉਹਨਾਂ ਦੇ ਘਰ ਹੋਰ ਵੀ ਕੋਈ ਆਉਂਦਾ ਰਹਿੰਦਾ? ਇੱਕ ਔਰਤ ਬੋਲੀ, ਹਾਂ, ਕਿਰਾਏ ਵਾਲੇ ਰਹਿੰਦੇ ਹਨ। ਇੱਕ ਪਾਸੇ ਤੇ ਉਹਨਾਂ ਦਾ ਆਪਦਾ ਕਮਰਾ ਹੈ, ਬਾਕੀ ਘਰ ਕਿਰਾਏ ਵਾਲਿਆਂ ਨੂੰ ਦਿੱਤਾ ਹੋਇਆ ਹੈਗਾ। ਡੋਰਾ ਬੋਲੀ, ਕੀ ਉਸ ਕੋਲੇ ਕੋਈ ਪਿੱਤਲ ਦਾ ਘੜਾ ਵੀ ਹੈ? ਦੂਜੀ ਔਰਤ ਬੋਲੀ, ਹਾਂ, ਦੇਖਿਆ ਤਾਂ ਸੀ, ਅਸੀਂ ਪੁੱਛਿਆ ਵੀ ਸੀ ਤੇ ਉਸਨੇ ਦੱਸਿਆ ਕਿ ਉਸਦੀ ਮਾਂ ਦਾ ਖਾਨਦਾਨੀ ਘੜਾ ਹੈ, ਜਿਸ ਨੂੰ ਉਹ ਆਪਣੇ ਘਰ ਮਹਿਫੂਜ਼ ਕਰਨ ਲਈ ਹੀ ਲੈ ਕੇ ਆਈ ਹੈ ਤੇ ਕੁਝ ਸਮੇਂ ਬਾਅਦ ਉਸਦੀ ਮਾਂ ਵੀ ਇੱਥੇ ਆਵੇਗੀ। ਅਜਿਹਾ ਕਹਿ ਉਹ ਆਪਣੇ ਘਰ ਚਲੀ ਗਈ। ਭੈਰਵੀ ਬੋਲੀ, ਅੱਜ ਉਸਦੇ ਪਿੱਛੇ ਗੁੰਡੇ ਕਿਉਂ ਲੱਗੇ ਹੋਏ ਸਨ? ਤਿੰਨ ਔਰਤਾਂ, ਅੱਛਾ, ਅਸੀਂ ਤਾਂ ਨਹੀਂ ਦੇਖੇ, ਸਾਨੂੰ ਨਹੀਂ ਪਤਾ ਲੱਗਿਆ, ਪਰ ਇਹ ਕਿਉਂ, ਕੀ ਗੱਲ ਹੈ? ਭੈਰਵੀ ਬੋਲੀ, ਇਹ ਤਾਂ ਅਸੀਂ ਜਾਣਨਾ ਹੈ। ਔਰਤ ਬੋਲੀ, ਤੁਸੀਂ ਕਿਉਂ ਦੁਰਗਾ ਬਾਰੇ ਪੁੱਛ ਰਹੇ ਹੋ? ਤੁਸੀਂ ਕਿਵੇਂ ਜਾਣਦੇ ਹੋ ਉਸ ਨੂੰ? ਸਾਡਾ ਵੀ ਉਸ ਨਾਲ ਕੋਈ ਪੁਰਾਣਾ ਹਿਸਾਬ ਕਿਤਾਬ ਹੈ, ਬਸ ਥੋੜ੍ਹਾ ਉਹ ਨਿਬੇੜਨਾ ਸੀ। ਡੋਰਾ ਬੋਲੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਭੈਰਵੀ ਤੇ ਡੋਰਾ ਨੇ ਵਾਪਸ ਸਾਰਿਆਂ ਕੋਲੇ ਆ ਕੇ ਉਮਾ ਬਾਰੇ ਜਾਣਕਾਰੀ ਦਿੱਤੀ ਕਿ ਉਹ ਇੱਥੋਂ ਦੀ ਹੀ ਰਹਿਣ ਵਾਲੀ ਹੈ। ਉਹਨਾਂ ਕੋਲੇ ਹੁਣ ਇੱਕ ਹੋਰ ਸਵਾਲ ਸੀ ਕਿ ਦੁਰਗਾ ਬਸ ਇੱਥੇ ਇੱਕ ਘੜਾ ਰੱਖਣ ਹੀ ਆਈ ਸੀ, ਇਹ ਕੀ ਚੱਕਰ ਹੋਵੇਗਾ? ਹੇਮਾ ਬੋਲੀ, ਮੇਰਾ ਹੁਣ ਇੱਥੇ ਬਿਲਕੁਲ ਵੀ ਮਨ ਨਹੀਂ ਲੱਗ ਰਿਹਾ, ਥੋੜ੍ਹੀ ਘਬਰਾਹਟ ਵੀ ਹੋ ਰਹੀ ਹੈ। ਕੌਬਰ ਬੋਲਿਆ, ਮੇਰੇ ਖਿਆਲ ਨਾਲ ਹੁਣ ਸਾਨੂੰ ਘਰ ਹੀ ਚੱਲਣਾ ਚਾਹੀਦਾ, ਤਾਂ ਜੋ ਕਿ ਬਾਕੀ ਦੀ ਖਬਰ ਦਾਦੀ ਨੂੰ ਵੀ ਪਤਾ ਹੋਊਗੀ। ਹੁਣ ਤਾਂ ਉਹਨਾਂ ਦੀ ਆਵਾਜ਼ ਵੀ ਵਾਪਸ ਆ ਗਈ ਹੈ, ਹੋ ਸਕਦਾ ਕੋਈ ਹੋਰ ਗੱਲਾਂ ਵੀ ਉਹਨਾਂ ਤੋਂ ਪਤਾ ਲੱਗਣ। ਉਦੇ ਸਿੰਘ ਬੋਲਿਆ, ਹਾਂ, ਇਹ ਠੀਕ ਹੈ, ਚਲੋ ਚੱਲਦੇ ਹਾਂ, ਪਹਿਲਾਂ ਡੋਰਾ ਦੇ ਘਰੇ ਚਲੋ। ਡੋਰਾ ਬੋਲੀ, ਹਾਂ ਚਲੋ। ਉਹ ਹੁਣ ਉਦੇ ਸਿੰਘ ਦੀ ਗੱਡੀ ਵਿੱਚ ਬੈਠ ਕੇ ਵਾਪਸ ਜੰਗਲ ਵਾਲੇ ਰਸਤੇ ਚੱਲ ਪਏ, ਜਿੱਥੇ ਦੀ ਪਹਿਲਾਂ ਇਹ ਸਾਨੂੰ ਰਸਤੇ ਵਿੱਚ ਉਹਨਾਂ ਨੇ ਲਾਡੋ ਤੇ ਉਸਦੇ ਮਾਂ ਨੂੰ ਉਹਨਾਂ ਦੇ ਘਰ ਉਤਾਰਿਆ। ਫਿਰ ਉਹ ਡੋਰਾ ਦੇ ਘਰ ਵੱਲ, ਉਹਨਾਂ ਦੇ ਕਬੀਲੇ ਵੱਲ ਚੱਲ ਪਏ। ਡੋਰਾ ਦੇ ਮਾਂ-ਬਾਪ ਵੀ ਅੰਦਰ ਬੈਠੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਸੀ। ਸਾਰਿਆਂ ਨੂੰ ਵੇਖ ਕੇ ਉਹ ਵੀ ਖੁਸ਼ ਹੋਏ। ਫਿਰ ਭੈਰਵੀ ਨੇ ਉਹਨਾਂ ਨੂੰ ਕਿਹਾ ਕਿ ਉਹਨਾਂ ਲਈ ਇੱਕ ਹੋਰ ਸਰਪ੍ਰਾਈਜ਼ ਹੈ ਤੇ ਇਸ ਬਾਰੇ ਉਹ ਸੋਚ ਵੀ ਨਹੀਂ ਸਕਦੇ। ਡੋਰਾ ਦੀ ਮਾਂ ਬੋਲੀ, ਅੱਛਾ, ਉਹ ਕੀ ਹੈ? ਭੈਰਵੀ ਨੇ ਆਪਣੀ ਮਾਂ ਨੂੰ ਆਵਾਜ਼ ਦਿੱਤੀ, ਮਾਂ, ਅੰਦਰ ਆਓ। ਉਹਨਾਂ ਨੇ ਦੇਖਿਆ ਕਿ ਬਾਹਰੋਂ ਲਕਸ਼ਮੀ ਆ ਰਹੀ ਸੀ। ਉਹਨਾਂ ਦਾ ਆਪਣੇ ਬੇਟੀਆਂ ਦਾ ਧਿਆਨ ਰੱਖਣ ਦਾ ਬਹੁਤ-ਬਹੁਤ ਧੰਨਵਾਦ ਕੀਤਾ ਤੇ ਉਹਨਾਂ ਨੇ ਵੀ ਆਪਣਾ ਵਾਅਦਾ ਨਿਭਾਉਣਾ ਸੀ ਤੇ ਉਹਨਾਂ ਦਾ ਫਰਜ਼ ਸੀ ਕਿ ਉਹ ਵੀ ਤਾਂ ਉਹਨਾਂ ਦੀ ਇੰਨੀ ਮਦਦ ਕਰਦੀ ਹੁੰਦੀ ਸੀ। ਚਲੋ ਸ਼ੁਕਰ ਹੈ ਕਿ ਉਹ ਵਾਪਸ ਆ ਗਈ ਹੈ ਤੇ ਠੀਕ ਠਾਕ ਹੈ, ਉਹਨਾਂ ਲਈ ਇਹ ਬਹੁਤ ਖੁਸ਼ੀ ਦੀ ਗੱਲ ਹੈ। ਕੁਝ ਸਮਾਂ ਉਹ ਇੱਕ ਦੂਜੇ ਨੂੰ ਮਿਲਦੀਆਂ ਰਹੀਆਂ। ਅੰਮਾ ਵੀ ਉੱਥੇ ਆ ਗਈ, ਉਹ ਵੀ ਲਕਸ਼ਮੀ ਨੂੰ ਵਾਪਸ ਦੇਖ ਕੇ ਖੁਸ਼ ਹੋਈ। ਸ਼ਾਮਾਂ ਪੈ ਗਈਆਂ ਸਨ। ਲਕਸ਼ਮੀ ਨੇ ਕਿਹਾ ਕਿ ਅੱਜ ਦੀ ਰਾਤ ਉਹ ਸਾਰੇ ਇੱਥੇ ਹੀ ਰੁਕਣਗੇ ਕਿ ਗੱਲਾਂ ਬਾਤਾਂ ਕਰ ਸਕਣ, ਸਵੇਰੇ ਹੀ ਉਹ ਘਰੇ ਚਲੇ ਜਾਣਗੇ। ਰਾਤ ਦਾ ਖਾਣਾ ਪੀਣਾ ਨਿਬੇੜ ਕੇ ਉਹ ਵਿਹਲੇ ਹੋ ਕੇ ਮੰਜਿਆਂ 'ਤੇ ਬੈਠ ਗਏ।
ਸਾਰੇ ਬਾਹਰ ਇਕੱਠੇ ਬੈਠੇ ਇੱਕ ਦੂਜੇ ਨਾਲ ਮਸਤੀ ਕਰ ਰਹੇ ਸਨ ਤੇ ਗੱਲਾਂ ਬਾਤਾਂ ਕਰ ਰਹੇ ਸਨ। ਡੋਰਾ ਦੀ ਮਾਂ ਨੇ ਲਕਸ਼ਮੀ ਨੂੰ ਪੁੱਛਿਆ, ਜੇਕਰ ਉਸ ਨੂੰ ਕੋਈ ਦਿੱਕਤ ਨਾ ਹੋਵੇ ਤਾਂ ਕੀ ਉਹ ਦੱਸ ਸਕਦੀ ਹੈ ਉਸ ਰਾਤ ਜੋ ਉਹਨਾਂ ਦੀ ਆਖਰੀ ਮੁਲਾਕਾਤ ਸੀ, ਉਸ ਤੋਂ ਬਾਅਦ ਕੁਝ ਆਦਮੀ ਉਸ ਨੂੰ ਕਿੱਥੇ ਚੁੱਕ ਕੇ ਲੈ ਗਏ ਸਨ, ਕਿਉਂਕਿ ਇਹ ਦਲਿੱਤ ਕਿੰਨੇ ਸਾਲਾਂ ਤੋਂ ਉਹਨਾਂ ਦੇ ਅੱਖਾਂ ਸਾਹਮਣੇ ਘੁੰਮ ਰਿਹਾ ਸੀ। ਕਿ ਉਹ ਇਸ ਦਾ ਜਵਾਬ ਸੁਣ ਕੇ ਸੰਤੁਸ਼ਟ ਹੋ ਜਾਣ ਤੇ ਉਹਨਾਂ ਦੇ ਮਨ ਨੂੰ ਸ਼ਾਂਤੀ ਮਿਲ ਜਾਵੇ। ਲਕਸ਼ਮੀ ਬੋਲੀ, ਹਾਂ ਹਾਂ, ਕਿਉਂ ਨਹੀਂ। ਉਸ ਰਾਤ ਜੋ ਆਦਮੀ ਉਸ ਨੂੰ ਚੁੱਕ ਕੇ ਲੈ ਗਏ ਸਨ, ਉਹ ਅਭੇ ਦੇ ਹੀ ਸਨ। ਉਸ ਦੇ ਕਹਿਣ 'ਤੇ ਉਹਨਾਂ ਨੇ ਮੈਨੂੰ ਉਸ ਦੇ ਘਰ ਸ਼ਹਿਰ ਵਿੱਚ ਉਮਾ ਕੋਲੇ ਛੱਡ ਦਿੱਤਾ, ਜਿੱਥੇ ਉਹ ਦੁਰਗਾ ਨਾਲ ਰਹਿ ਰਹੀ ਸੀ। ਦੁਰਗਾ ਉਦੋਂ 7 ਕੁ ਸਾਲ ਦੀ ਹੋਵੇਗੀ। ਉਹਨਾਂ ਮੈਨੂੰ ਠੀਕ ਕਰਕੇ ਬਹੁਤ ਦਿਨ ਤੱਕ ਧਮਕਾਇਆ ਕਿ ਉਹ ਕਿਸੇ ਹਾਲ ਵਿੱਚ ਆਪਣੇ ਘਰ ਵਾਪਸ ਨਹੀਂ ਜਾਣੀ ਚਾਹੀਦੀ, ਤਾਂ ਉਸ ਦੀਆਂ ਬੇਟੀਆਂ ਵੀ ਚੁੱਕ ਲਿਆ ਜਾਵੇਗਾ ਤੇ ਹੁਣ ਉਹ ਚੁੱਪਚਾਪ ਸਾਡੇ ਕਹਿਣ ਦੇ ਅਨੁਸਾਰ ਰਹੇ। ਮੈਂ ਵੀ ਰੱਬ ਦੀ ਮਰਜ਼ੀ ਸਮਝ ਸਾਰਾ ਕੁਝ ਬਰਦਾਸ਼ਤ ਕਰਨਾ ਸ਼ੁਰੂ ਕਰ ਦਿੱਤਾ। ਕੁਝ ਦਿਨ ਉੱਥੇ ਰਹਿੰਦੇ ਰਹਿੰਦੇ ਉਹਨਾਂ ਫੈਸਲਾ ਕੀਤਾ ਕਿ ਉਮਾ ਦਾ ਵਿਆਹ ਕਰ ਦਿੱਤਾ ਜਾਵੇ ਤੇ ਉਮਾ ਉਸ ਕੋਲੋਂ ਹੀ ਤਿਆਰ ਹੋ ਕੇ ਆਪਣੇ ਭਰਾ ਨਾਲ ਚਲੀ ਗਈ। ਦੁਰਗਾ ਨੂੰ ਘਰ ਛੱਡ ਗਏ। ਫਿਰ ਉਮਾ ਤਾਂ ਕਈ ਦਿਨ ਵਾਪਸ ਨਹੀਂ ਆਈ। ਉਹੀ ਦੁਰਗਾ ਨੂੰ ਕਈ ਦਿਨ ਸਾਂਭਦੀ ਰਹੀ, ਉਸ ਨੂੰ ਸਕੂਲ ਭੇਜਦੀ। ਬਾਹਰ ਉਹਨਾਂ ਦੇ ਆਦਮੀ ਪਹਿਰੇ ਦੇ ਰਹੇ ਹੁੰਦੇ ਸੀ। ਫਿਰ ਉਸਨੇ ਦੱਸਿਆ ਕਿ ਕਈ ਦਿਨਾਂ ਬਾਅਦ ਜਦ ਉਹ ਵਾਪਸ ਆਈ ਤਾਂ ਬੜੀ ਚਮਕ ਦਮਕ ਸੀ ਉਹਨਾਂ ਦੇ ਕੱਪੜਿਆਂ ਵਿੱਚ ਤੇ ਉਹਨਾਂ ਦੇ ਚਿਹਰੇ 'ਤੇ। ਉਹਨਾਂ ਤੋਂ ਹੀ ਪਤਾ ਚੱਲਿਆ ਕਿ ਉਹ ਉਦੇ ਸਿੰਘ ਦੀ ਹਵੇਲੀ ਰਹਿਣ ਲੱਗ ਪਏ ਹਨ। ਇਸ ਤਰ੍ਹਾਂ ਕਈ ਮਹੀਨੇ ਬਾਅਦ ਉਮਾ ਨੇ ਉਸ ਦੇ ਪਤੀ ਉਦੇ ਸਿੰਘ ਨਾਲ ਵਿਆਹ ਕਰਾ ਲਿਆ ਹੈ। ਫਿਰ ਉਹਨਾਂ ਨੇ ਲਕਸ਼ਮੀ ਨੂੰ ਧਮਕਾ ਕੇ ਕੁਝ ਸਾਲ ਆਪਣੇ ਅਧੀਨ ਹੀ ਰੱਖਿਆ। ਉਹ ਵੀ ਆਪਣੇ ਬੇਟੀਆਂ ਦੀ ਹਿਫਾਜ਼ਤ ਲਈ ਚੁੱਪਚਾਪ ਉਹਨਾਂ ਦੇ ਅਧੀਨ ਰਹੀ। ਜਦ ਵੀ ਉਹ ਕਿਸੇ ਜਾਣਕਾਰੀ ਭੇਤ ਨੂੰ ਲੈ ਕੇ ਲਕਸ਼ਮੀ ਤੰਗ ਕਰਕੇ ਤਾਂ ਉਸਨੇ ਆਪਣੇ ਆਪ ਨੂੰ ਦਿਮਾਗੀ ਪਰੇਸ਼ਾਨੀ ਹੋਣ ਦਾ ਨਾਟਕ ਕੀਤਾ ਤਾਂ ਜੋ ਉਮਾ ਉਸ ਤੋਂ ਕੋਈ ਭੇਤ ਨਾ ਲੈ ਸਕੇ, ਨਾ ਹੀ ਉਸਦੀ ਕੋਈ ਗਲਤ ਵਰਤੋਂ ਕਰ ਸਕਣ। ਉਸ ਦੀ ਇਹ ਹਾਲਤ ਦੇਖ ਕੇ ਉਮਾ ਤੇ ਉਸਦੇ ਭਰਾ ਨੇ ਉਸ ਨੂੰ ਵੀ ਪਾਗਲਖਾਨੇ ਭੇਜ ਦਿੱਤਾ ਸੀ ਤਾਂ ਜੋ ਉਹਨਾਂ ਨੂੰ ਉਸ ਨੂੰ ਝੱਲਣਾ ਨਾ ਪਵੇ। ਇਸ ਤਰ੍ਹਾਂ ਕਈ ਸਾਲ ਹੋ ਗਏ। ਫਿਰ ਉਹਨਾਂ ਨੇ ਦੁਰਗਾ ਨੂੰ ਵਿਦੇਸ਼ ਪੜ੍ਹਨ ਲਈ ਭੇਜ ਦਿੱਤਾ ਸੀ। ਇੱਕ ਦਿਨ ਜਦੋਂ ਉਮਾ ਹੇਮਾ ਨੂੰ ਪਾਗਲਖਾਨੇ ਲੱਭ ਰਹੀ ਸੀ ਤਾਂ ਹੇਮਾ ਨਾ ਮਿਲਣ ਕਰਕੇ ਉਹਨਾਂ ਨੇ ਲਕਸ਼ਮੀ ਨੂੰ ਵੀ ਪਾਗਲਖਾਨੇ ਵਿੱਚੋਂ ਕਢਾ ਕੇ ਆਪਣੇ ਕੋਲੇ ਕੈਦ ਕਰ ਲਿਆ ਸੀ। ਉਹਨਾਂ ਨੇ ਉਸ ਨੂੰ ਆਪਣੀ ਫੈਕਟਰੀ ਵਿੱਚ ਹੀ ਉੱਪਰ ਬੰਨ੍ਹ ਕੇ ਰੱਖਿਆ ਸੀ। ਜਦੋਂ ਵੀ ਦੁਰਗਾ ਤੇ ਉਮਾ ਇੱਕ ਦੂਜੇ ਨੂੰ ਮਿਲਦੀਆਂ ਤਾਂ ਉਹ ਕੋਈ ਨਾ ਕੋਈ ਗੱਲਬਾਤ ਕਰਦੀਆਂ ਰਹਿੰਦੀਆਂ ਸੀ। ਲਕਸ਼ਮੀ ਨੂੰ ਸਾਰਾ ਕੁਝ ਸਮਝ ਆਉਂਦਾ ਗਿਆ ਕਿ ਉਹ ਕੀ ਕੁਝ ਕਰ ਰਹੀਆਂ ਹਨ, ਕਿਸ ਕਿਸ ਨੂੰ ਉਹਨਾਂ ਉਹਨਾਂ ਨੇ ਬਰਬਾਦ ਕਰ ਦਿੱਤਾ ਹੈ ਤੇ ਹੁਣ ਕੀ ਕਰਨ ਵਾਲੀਆਂ ਹਨ। ਫਿਰ ਲਕਸ਼ਮੀ ਨੇ ਦੱਸਿਆ ਕਿ ਇੱਕ ਦਿਨ ਦੁਰਗਾ ਕੁਝ ਬੁਰੀ ਜਿਹੀ ਹਾਲਤ ਦੇ ਵਿੱਚ ਫੈਕਟਰੀ ਆਈ ਤਾਂ ਉਸਦੇ ਮਾਮੇ ਨੇ ਉਸ ਨੂੰ ਇਸ ਦਾ ਕਾਰਨ ਪੁੱਛਿਆ। ਉਸਨੇ ਦੱਸਿਆ ਕਿ ਕਿਸ ਤਰ੍ਹਾਂ ਅੱਜ ਉਸ ਨਾਲ ਇਹ ਘਟਨਾ ਵਾਪਰ ਗਈ ਹੈ। ਹਵੇਲੀ ਜਲ ਚੁੱਕੀ ਹੈ, ਉਸਦੀ ਮਾਂ ਪਾਗਲ ਹੋ ਗਈ ਹੈ ਤੇ ਉਹ ਕਿਸੇ ਨਾ ਕਿਸੇ ਤਰ੍ਹਾਂ ਇੱਥੇ ਭੱਜ ਆਈ ਹੈ। ਭੈਰਵੀ ਬੋਲੀ, ਫਿਰ ਉਸ ਦਿਨ ਮੰਦਰ ਵਿੱਚ ਕਿਸ ਦਾ ਕਤਲ ਹੋਇਆ ਸੀ, ਜਦ ਕਿ ਅਸੀਂ ਤਾਂ ਕਈ ਦਿਨ ਉਸ ਨੂੰ ਦੁਰਗਾ ਹੀ ਸਮਝੀ ਰੱਖਿਆ ਸੀਗਾ?
ਲਕਸ਼ਮੀ ਬੋਲੀ, ਹਾਂ, ਦੁਰਗਾ ਇੰਨੀ ਛੇਤੀ ਹੱਥ ਆਉਣ ਵਾਲੀ ਨਹੀਂ ਸੀ। ਇਸ ਪਿੱਛੇ ਵੀ ਉਸਨੇ ਇੱਕ ਚਾਲ ਚੱਲੀ ਸੀ। ਡੋਰਾ ਬੋਲੀ, ਕਿਹੜੀ ਚਾਲ? ਲਕਸ਼ਮੀ ਨੇ ਕਿਹਾ, ਅਸਲ ਵਿੱਚ ਦੁਰਗਾ ਨੇ ਭਗਵਾਨ ਦੀ ਮੂਰਤੀ ਪਿੱਛੇ ਖੜ੍ਹੇ ਚੋਰ ਨੂੰ ਦੇਖ ਲਿਆ ਸੀ ਤਾਂ ਉਹ ਸੌਣ ਦੀ ਐਕਟਿੰਗ ਕਰਨ ਲੱਗੀ ਸੀ। ਉਸ ਨੂੰ ਵੀ ਉਮਾ ਦੇ ਗਾਇਬ ਗਹਿਣੇ ਦੇਖ ਕੇ ਸ਼ੱਕ ਹੋਇਆ ਸੀ ਕਿ ਕੋਈ ਉਸਦੇ ਗਹਿਣੇ ਉਤਾਰ ਕੇ ਲੈ ਗਿਆ ਹੈ। ਦੁਰਗਾ ਨੇ ਉਸ ਸਮੇਂ ਜਦ ਆਪਣੇ ਪਰਸ ਵਿੱਚ ਉਸਦੇ ਗਹਿਣੇ ਪਾ ਕੇ ਭੱਜਦੇ ਉਸ ਚੋਰ ਦਾ ਹੱਥ ਫੜਿਆ ਸੀ ਤਾਂ ਦੇਖਿਆ ਕਿ ਉਹ ਕੋਈ ਹੋਰ ਨਹੀਂ, ਉਹੀ ਦਾਸੀ ਸੀ ਜੋ ਪਹਿਲਾਂ ਵੀ ਹਵੇਲੀ 'ਚੋਂ ਗਹਿਣੇ ਚੁਰਾ ਕੇ ਮੰਗਲ ਨਾਲ ਭੱਜ ਗਈ ਸੀ ਤੇ ਅੱਜ ਵੀ ਉਹੀ ਕਾਰਾ ਕਰਕੇ ਭੱਜ ਰਹੀ ਸੀ। ਪਰ ਅੱਜ ਉਸ ਨੂੰ ਦੇਖ ਕੇ ਦੁਰਗਾ ਨਿਰਾਸ਼ ਨਹੀਂ ਬਲਕਿ ਖੁਸ਼ ਹੋਈ, ਕਿਉਂਕਿ ਉਹ ਉਸਦੇ ਕੰਮ ਆਉਣ ਵਾਲੀ ਸੀ। ਉਹ ਆਪਣੀ ਫੜੀ ਬਾਂਹ ਦੇਖ ਕੇ ਚੋਰ ਦਾਸੀ ਨੂੰ ਪਸੀਨਾ ਆ ਰਿਹਾ ਸੀ। ਉਸਨੇ ਗਹਿਣਿਆਂ ਵਾਲਾ ਪਰਸ ਦੁਰਗਾ ਵੱਲ ਕਰਦਿਆਂ ਕਿਹਾ ਕਿ ਉਸ ਨੂੰ ਮਾਫ਼ ਕਰ ਦੇਵੇ, ਪਰ ਦੁਰਗਾ ਨੇ ਉਸ ਨੂੰ ਆਪਣੇ ਵੱਲ ਖਿੱਚ ਕੇ ਚਾਕੂ ਉਸ ਦੇ ਪੇਟ ਵਿੱਚ ਗੱਡ ਦਿੱਤਾ। ਦਾਸੀ ਦਾ ਮੂੰਹ ਖੁੱਲ੍ਹਾ ਤੇ ਅੱਖਾਂ ਬਾਹਰ ਆ ਗਈਆਂ। ਕੁਝ ਸਮੇਂ ਬਾਅਦ ਉਸ ਦੀ ਮੌਤ ਹੋ ਗਈ। ਦੁਰਗਾ ਨੇ ਉਸ ਨੂੰ ਪਾਸੇ ਲਿਜਾ ਕੇ ਉਸ ਦੇ ਕੱਪੜੇ ਆਪਣੇ ਕੱਪੜਿਆਂ ਨਾਲ ਬਦਲ ਲਏ ਤੇ ਬਾਅਦ ਵਿੱਚ ਉਸ ਨੂੰ ਉਸੇ ਜਗ੍ਹਾ 'ਤੇ ਲਿਜਾ ਸ਼ੀਸ਼ੇ ਦੇ ਬਰਤਨ ਉਠਾ ਉਸਦੇ ਚਿਹਰੇ ਤੇ ਹੱਥ ਪੈਰਾਂ 'ਤੇ ਵਿਗਾੜ ਦਿੱਤੇ, ਤਾਂ ਕਿ ਉਸ ਤੋਂ ਪਤਾ ਲਗਾਉਣਾ ਮੁਸ਼ਕਲ ਸੀ ਕਿ ਇਹ ਦੁਰਗਾ ਹੈ ਕਿ ਕੋਈ ਹੋਰ। ਡੋਰਾ ਬੋਲੀ, ਅੱਛਾ, ਤਾਂ ਉਹ ਲਾਲ ਪਹਿਲਾਂ ਵਾਲੀ ਦੁਰਗਾ ਹੀ ਸੀ ਜਿਸ ਕਾਰਨ ਉਦੋਂ ਕਾਹਲ ਨਾਲ ਉੱਥੋਂ ਭੱਜ ਗਈ, ਪਰ ਆਪਣੀ ਮਾਂ ਨੂੰ ਕਿਉਂ ਸਾਡੇ ਤੇ ਨਾਲ ਲੈ ਕੇ ਗਈ? ਲਕਸ਼ਮੀ ਬੋਲੀ, ਜੇ ਉਹ ਆਪਣੀ ਮਾਂ ਨੂੰ ਨਾਲ ਲੈ ਕੇ ਨਿਕਲਦੀ ਤਾਂ ਉਹ ਆਪ ਵੀ ਫੜੀ ਜਾਣੀ ਸੀ, ਜਿਸ ਕਰਕੇ ਉਸਨੇ ਆਪਣੇ ਆਪ ਨੂੰ ਹੀ ਬਚਾਉਣਾ ਸਹੀ ਸਮਝਿਆ। ਬਾਕੀ ਜੇਕਰ ਕੋਈ ਉਮਾ ਨੂੰ ਉਸ ਲਾਸ਼ ਕੋਲੇ ਦੇਖਦਾ ਤਾਂ ਇਹੀ ਲੱਗਣਾ ਸੀ ਕਿ ਦੁਰਗਾ ਹੀ ਹੈ।
ਹੇਮਾ, ਫਿਰ ਦੁਰਗਾ ਚੁੱਪ ਕਰਕੇ ਕਿਉਂ ਨਾ ਬੈਠੀ? ਉਸਨੇ ਇੰਨੇ ਨਾਟਕ ਕਿਉਂ ਕੀਤੇ? ਕਦੇ ਭੂਤ ਬਣਦਾ, ਕਦੇ ਸਾਧਨੀ ਬਣਦਾ, ਕਦੇ ਲਾਡੋ ਨੂੰ ਵਰਤਣਾ। ਚੁੱਪਚਾਪ ਉਹਨਾਂ ਨੇ ਖੂਹ ਵਿੱਚੋਂ ਹੀਰੇ ਕੱਢ ਕੇ ਭੱਜਣ ਦੀ ਕਿਉਂ ਨਾ ਕੀਤੀ? ਲਕਸ਼ਮੀ ਬੋਲੀ, ਕਿਉਂਕਿ ਬਲਦੀ ਹਵੇਲੀ ਦੀ ਅੱਗ ਹਾਲੇ ਵੀ ਉਸਦੇ ਸੀਨੇ ਵਿੱਚ ਬਲ ਰਹੀ ਸੀ। ਉਸਦੇ ਮਾਮੇ ਨੇ ਤਾਂ ਉਸ ਨੂੰ ਇਹੀ ਕਿਹਾ ਸੀ ਕਿ ਹੁਣ ਚੁੱਪ ਹੀ ਰਹਿਣਾ ਤਾਂ ਚੰਗਾ ਉਹਨਾਂ ਲਈ, ਲੁਕ ਛਿਪ ਕੇ ਆਪਣਾ ਕੰਮ ਨਿਬੇੜ ਲੈਣਾ ਹੀ ਸਹੀ ਹੈ। ਪਰ ਲਾਲ ਪੈਰਾਂ ਵਾਲੀ ਦੁਰਗਾ ਜਦੋਂ ਮੰਦਰ 'ਚੋਂ ਭੱਜ ਕੇ ਝਾੜੀਆਂ ਵਿੱਚੋਂ ਅਲੋਪ ਹੋ ਗਈ ਤਾਂ ਉਸਨੇ ਉੱਥੇ ਹੀ ਲੁਕ ਕੇ ਰਾਣਾ ਪ੍ਰਤਾਪ ਤੇ ਉਦੇ ਸਿੰਘ ਨੂੰ ਆਪਣੇ ਪਰਿਵਾਰ ਨਾਲ ਇਕੱਠੇ ਦੇਖਿਆ, ਜਿਨ੍ਹਾਂ ਨੂੰ ਦੇਖ ਉਸਨੇ ਆਪਣੇ ਆਪ ਨੂੰ ਕਿਹਾ ਕਿ ਅੱਛਾ, ਤਾਂ ਇਹ ਗੱਲ ਹੈ, ਇਹੀ ਗਲਤੀ ਰਹਿ ਗਈ ਸੀ ਮੇਰੀ। ਇਹ ਸਾਰੇ ਇਕੱਠੇ ਹੋਏ ਫਿਰਦੇ ਨੇ, ਮਰੇ ਵੀ ਜਿੰਦਾ ਹੋ ਗਏ ਤੇ ਹੁਣ ਉਹ ਵੀ ਹੁਣ ਬਦਲਾ ਲੈ ਕੇ ਛੱਡੇਗੀ। ਇੰਨਾ ਆਖ ਉਹ ਉੱਥੋਂ ਤੁਰ ਪਈ। ਉਹ ਉੱਥੋਂ ਕਾਹਲ ਵਿੱਚ ਤੁਰੀ ਜਾਂਦੀ ਸਾਹਮਣੇ ਲਾਡੋ ਵਿੱਚ ਟਕਰਾ ਗਈ ਸੀ। ਲਾਡੋ ਉਸ ਵਕਤ ਹੀ ਆਪਣੇ ਸਹੁਰਿਆਂ ਦੇ ਆਉਣ ਦੇ ਡਰ ਤੋਂ ਆਪਣਾ ਘਰ ਛੱਡ ਮੰਦਰ ਵੱਲ ਆ ਰਹੀ ਸੀ, ਪਰ ਰਸਤੇ ਵਿੱਚ ਉਹਨੂੰ ਦੁਰਗਾ ਮਿਲੀ, ਜਿਸ ਨੇ ਉਸ ਨੂੰ ਪਰੇਸ਼ਾਨ ਹੋਣ ਦਾ ਕਾਰਨ ਪੁੱਛਿਆ ਤੇ ਮਦਦ ਲਈ ਭਰੋਸਾ ਵੀ ਦਿਵਾਇਆ। ਇਸ ਤਰ੍ਹਾਂ ਡਰੀ ਹੋਈ ਲਾਡੋ ਦਾ ਉਸਨੇ ਫਾਇਦਾ ਚੁੱਕਿਆ। ਹਾਲਾਤਾਂ ਦੀ ਮਾਰੀ ਲਾਡੋ ਨੂੰ ਵਰਤਣਾ ਦੁਰਗਾ ਚੰਗੀ ਤਰ੍ਹਾਂ ਜਾਣਦੀ ਸੀ। ਉਹ ਉਸ ਨੂੰ ਆਪਣੇ ਨਾਲ ਉਹ ਝੁੱਗੀ ਵੱਲ ਲੈ ਗਈ ਜਿੱਥੇ ਉਹਨਾਂ ਦਾ ਹੀਰੇ ਕੱਢਣ ਦਾ ਕੰਮ ਪਹਿਲਾਂ ਹੀ ਚੱਲ ਰਿਹਾ ਸੀ। 2-4 ਦਿਨ ਉਹ ਲਾਡੋ ਨਾਲ ਰੁਕ ਕੇ ਕੋਈ ਨਾ ਕੋਈ ਨਾਟਕ ਜਾਂ ਭੂਤ ਬਣ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੀ ਰਹੀ। ਫਿਰ ਉਸ ਦੇ ਮਾਮੇ ਨੇ ਉਸ ਨੂੰ ਫੈਕਟਰੀ ਵਿੱਚ ਆਉਣ ਲਈ ਕਿਹਾ ਤੇ ਨਾਟਕ ਬੰਦ ਕਰਨ ਲਈ ਕਿਹਾ, ਜੋ ਉਹਨਾਂ ਦੇ ਖੂਹ ਤੱਕ ਨਾ ਕੋਈ ਪਹੁੰਚ ਸਕੇ। ਇਸ ਤਰ੍ਹਾਂ ਉਹਨਾਂ ਨੇ ਜਾਣਬੁੱਝ ਕੇ ਲਾਡੋ ਸਾਹਮਣੇ ਦੁਰਗਾ ਨਾਲ ਥੋੜ੍ਹਾ ਬੁਰਾ ਵਿਵਹਾਰ ਕੀਤਾ ਤਾਂ ਜੋ ਲਾਡੋ ਨੂੰ ਲੱਗੇ ਕਿ ਉਸ ਨੂੰ ਲਿਜਾਣ ਵਾਸਤੇ ਕੋਈ ਹੋਰ ਲੋਕ ਹਨ। ਫਿਰ ਹੌਲੀ-ਹੌਲੀ ਲਾਡੋ ਨੂੰ ਵੀ ਹੀਰੇ ਢੋਣ ਦੇ ਕੰਮ 'ਤੇ ਲਾ ਦਿੱਤਾ। ਡੋਰਾ ਬੋਲੀ, ਲਾਡੋ ਦੇ ਘਰ ਜੋ ਔਰਤ ਆਉਂਦੀ ਸੀ ਕੁੰਡੇ ਵਿੱਚ ਕੁਝ ਪਿਸਵਾਉਣ ਲਈ, ਉਹ ਕੌਣ ਸੀ? ਲਕਸ਼ਮੀ ਬੋਲੀ, ਉਸ ਦਾ ਨਾਮ ਰੁਕਮਣੀ ਹੈ। ਉਸ ਦੇ ਮਾਮੇ ਨਾਲ ਹੀ ਸ਼ਾਇਦ ਦੋਵਾਂ ਨੇ ਵਿਆਹ ਕਰਾਉਣਾ ਹੈ। ਪਿਆਰੀ ਬੋਲੀ, ਫਿਰ ਮਾਂ, ਅੱਜ ਦੁਰਗਾ ਇਕੱਲੀ ਕਿਵੇਂ ਫਿਰਦੀ ਹੈ? ਉਹ ਆਪਣੇ ਮਾਮੇ ਨਾਲ ਕਿਉਂ ਨਾ ਉਹਨਾਂ ਨਾਲ ਗਈ? ਕੀ ਉਸਦੇ ਘਰ ਕੁਝ ਰਹਿ ਗਿਆ ਸੀ ਤੇ ਉਸਦੇ ਪਿੱਛੇ ਗੁੰਡੇ ਕਿਉਂ ਲੱਗੇ ਹੋਏ ਸਨ? ਲਕਸ਼ਮੀ ਬੋਲੀ, ਇੱਕ ਦਿਨ ਚੋਰਾਂ ਨੂੰ ਮੋਰ ਪੈ ਜਾਂਦੇ ਨੇ। ਦੁਰਗਾ ਜਦੋਂ ਬਾਹਰ ਕਿਤੇ ਗਈ ਹੋਈ ਸੀ ਤਾਂ ਉਸਦੇ ਮਾਮੇ ਤੇ ਰੁਕਮਣੀ ਨੇ ਪਲਾਨ ਕੀਤਾ ਕਿ ਉਹ ਸਾਰਾ ਮਾਲ ਲੈ ਕੇ ਕਿਤੇ ਭੱਜ ਜਾਣ, ਨਹੀਂ ਤਾਂ ਦੁਰਗਾ ਆਪਣਾ ਬਦਲਾ ਲੈਣ ਦੇ ਪੰਗਿਆਂ ਕਾਰਨ ਆਪ ਤਾਂ ਫੜੀ ਜਾਵੇਗੀ ਤੇ ਉਹਨਾਂ ਨੂੰ ਵੀ ਫਸਾ ਦੇਵੇਗੀ। ਜਿਸ ਕਾਰਨ ਉਹ ਉੱਥੇ ਦੋਵੇਂ ਹੀ ਮਾਲ ਲੈ ਕੇ ਭੱਜਣ ਲੱਗੇ ਤਾਂ ਦੁਰਗਾ ਨੂੰ ਥੋੜ੍ਹਾ ਸ਼ੱਕ ਹੋਇਆ। ਉਸਨੇ ਕਿਵੇਂ ਨਾ ਕਿਵੇਂ ਇੱਕ ਘੜਾ ਹੀਰੇ ਦਾ ਚੋਰੀ ਕਰ ਲਿਆ ਤਾਂ ਜੋ ਉਹ ਬਿਲਕੁਲ ਖਾਲੀ ਨਾ ਰਹਿ ਜਾਵੇ। ਬਸ ਉਹ ਪਿੱਤਲ ਦਾ ਘੜਾ ਹੀ ਉਹ ਆਪਣੇ ਘਰ ਰੱਖਣ ਚਲੀ ਗਈ ਸੀ ਤੇ ਉਸਦਾ ਮਾਮਾ ਤੇ ਰੁਕਮਣੀ ਸਾਰਾ ਮਾਲ ਢੋ ਕੇ ਰਾਤੋਂ ਰਾਤ ਉੱਥੋਂ ਲੰਘ ਗਏ ਸਨ। ਜਦ ਉਹਨਾਂ ਨੂੰ ਇੱਕ ਘੜਾ ਚੋਰੀ ਹੋਣ ਦਾ ਪਤਾ ਲੱਗਿਆ ਤਾਂ ਉਹ ਆਪਣੇ ਗੁੰਡੇ ਉਸ ਪਿੱਛੇ ਲਗਾ ਗਏ ਸਨ। ਉਦੇ ਸਿੰਘ ਬੋਲਿਆ, ਬਸ ਹੁਣ ਪੈ ਜਾਓ, ਬਹੁਤ ਰਾਤ ਹੋ ਚੁੱਕੀ ਹੈ, ਸਵੇਰੇ ਕਰ ਲਓ ਗੱਲਾਂ, ਜੋ ਹੋ ਗਿਆ ਹੋ ਗਿਆ, ਅਸੀਂ ਸਾਰੇ ਇੱਕ ਹੋ ਗਏ ਹਾਂ, ਇੰਨਾ ਹੀ ਬਹੁਤ ਹੈ। ਡੋਰਾ ਦੀ ਮਾਂ ਬੋਲੀ, ਹਾਂ ਚਲੋ ਸੌਂ ਜਾਓ ਹੁਣ ਸਾਰੇ ਜਾਣੇ, ਪੈਸੇ ਵੀ ਪੈਸੇ ਤੇ ਸਾਡੀ ਲਕਸ਼ਮੀ ਮਿਲ ਗਈ, ਬਾਕੀ ਗੱਲਾਂ ਤੋਂ ਅਸੀਂ ਕੀ ਲੈਣਾ। ਲਕਸ਼ਮੀ ਬੋਲੀ, ਕੋਈ ਗੱਲ ਨਹੀਂ, ਬੱਚਿਆਂ ਦੇ ਸਵਾਲ ਜਵਾਬ ਹੀ ਤਾਂ ਕਲੀਅਰ ਹੋਣੇ ਚਾਹੀਦੇ ਹਨ, ਬਾਕੀ ਲਗਭਗ ਹੁਣ ਸਾਰੇ ਸਵਾਲ ਹੱਲ ਹੋ ਚੁੱਕੇ ਹਨ, ਚਲੋ ਬੱਚਿਓ ਹੁਣ ਸੌਂ ਜਾਓ। ਫਿਰ ਉਹ ਸਾਰੇ ਜਾਣੇ ਸੌਂ ਗਏ। ਸਵੇਰੇ ਉੱਠ ਡੋਰਾ ਦੀ ਮਾਂ ਘੜੀ ਕੁ ਪਹਿਲਾਂ ਚੌਂਕੇ ਵਿੱਚ ਆਈ। ਉਸਨੇ ਚਾਹ ਬਣਾਉਣ ਤੋਂ ਪਹਿਲਾਂ ਚੁੱਲ੍ਹੇ ਉੱਪਰ ਖੀਰ ਰੱਖ ਦਿੱਤੀ। ਉਸਨੂੰ ਯਾਦ ਆਇਆ ਕਿ ਜਦੋਂ ਲਕਸ਼ਮੀ ਦੇ ਘਰ ਜਾਂਦੇ ਹੁੰਦੇ ਸਨ ਤਾਂ ਉਹ ਕਈ ਵਾਰੀ ਉਹਨਾਂ ਨੂੰ ਖੀਰ ਬਣਾ ਕੇ ਖਵਾ ਦਿੰਦੀ ਸੀ। ਇਸ ਲਈ ਉਹਨਾਂ ਪਲਾਂ ਨੂੰ ਯਾਦ ਕਰਦਿਆਂ ਉਸਨੇ ਅੱਜ ਉਹਦੇ ਲਈ ਤੇ ਬਾਕੀ ਪਰਿਵਾਰ ਦੇ ਜੀਆਂ ਲਈ ਖੀਰ ਬੰਨੀ ਰੱਖ ਦਿੱਤੀ। ਹੌਲੀ-ਹੌਲੀ ਸਾਰਿਆਂ ਨੇ ਉੱਠਣਾ ਸ਼ੁਰੂ ਕਰ ਦਿੱਤਾ। ਡੋਰਾ ਦੀ ਮਾਂ ਬਾਹਰੋਂ ਬਾਹਰ ਸਾਰਿਆਂ ਨੂੰ ਚਾਹ ਫੜਾਉਣ ਲੱਗੀ। ਇੰਨੇ ਅੰਮਾ ਵੀ ਆ ਗਈ। ਉਸਨੇ ਦੇਖਿਆ ਕਿ ਚੁੱਲ੍ਹੇ ਵਿੱਚ ਅੱਗ ਦਾ ਭਾਂਬੜ ਜ਼ਿਆਦਾ ਹੋ ਗਿਆ ਸੀ। ਚੁੱਲ੍ਹੇ ਉੱਤੇ ਰਿੱਝਦੀ ਖੀਰ ਹੇਠਾਂ ਅੱਗ ਦਾ ਭਾਂਬੜ ਵੇਖ ਕੇ ਉਸਨੇ ਲੱਕੜਾਂ ਪਿਛਾਂਹ ਖਿੱਚ ਦਿੱਤੀਆਂ ਸਨ। ਖੀਰਾਂ ਕਦੇ ਐਡੀ ਅੱਗ 'ਤੇ ਵੀ ਰਿੱਝਦੀਆਂ ਨੇ? ਖੀਰ ਹੇਠਾਂ ਡਾਢੀ ਮੱਠੀ ਅੱਗ ਬਾਲੀਦੀ ਐ, ਉਸਨੇ ਆਖਿਆ। ਫਿਰ ਚੁੱਲ੍ਹੇ ਦੇ ਕੋਲੇ ਲੱਕੜ ਦੀ ਪਟੜੀ ਡਾਹ ਕੇ ਉਹ ਪਟੜੀ ਉੱਤੇ ਬਹਿੰਦੀ ਖੀਰ ਦੇ ਪਤੀਲੇ ਵਿੱਚ ਕੜਛੀ ਫੇਰਨ ਲੱਗ ਪਈ। ਡੋਰਾ ਦੀ ਮਾਂ ਨੇ ਕਿਹਾ ਕਿ ਪਹਿਲਾਂ ਤਾਂ ਅੱਗ ਘੱਟ ਸੀ, ਫਿਰ ਉਹ ਚਾਹ ਫੜਾਉਣ ਚਲੀ ਗਈ ਤਾਂ ਧਿਆਨ ਉੱਧਰ ਹੋ ਗਿਆ। ਫਿਰ ਦਹੀਂ ਦੀ ਚਾਟੀ ਉਸਨੇ ਆਪ ਰਿੜਕਣ ਲੱਗੀ। ਫਿਰ ਉਹ ਮਿਲ ਕੇ ਖਾਣਾ ਬਣਾਉਣ ਲੱਗੇ। ਲਕਸ਼ਮੀ ਵੀ ਉਹਨਾਂ ਦੀ ਮਦਦ ਕਰਨ ਲੱਗੀ। ਕੀ ਕਰ ਅੰਮਾ ਨੇ ਕਿਹਾ ਕਿ ਨਹੀਂ ਨਹੀਂ, ਅਸੀਂ ਆਪੇ ਬਣਾ ਲਵਾਂਗੇ, ਤੁਸੀਂ ਬੈਠ ਕੇ ਛਕੋ। ਪਰ ਲਕਸ਼ਮੀ ਨੇ ਕਿਹਾ ਕਿ ਉਹ ਇਸ ਤਰ੍ਹਾਂ ਨਹੀਂ ਬੈਠ ਸਕਦੀ, ਉਸ ਨੂੰ ਵੀ ਖਾਣਾ ਬਣਾਉਣਾ ਹੀ ਪਵੇਗਾ। ਅੰਮਾ ਬੋਲੀ, ਕਿਉਂ? ਲਕਸ਼ਮੀ ਨੇ ਉਦੇ ਸਿੰਘ ਨੂੰ ਕਿਹਾ, ਸੁਣਦੇ ਹੋ? ਉਦੇ ਸਿੰਘ ਕਹਿੰਦਾ, ਹਾਂ। ਲਕਸ਼ਮੀ ਕਹਿੰਦੀ, ਅੱਜ ਮੈਂ ਇੰਨੇ ਸਾਲਾਂ ਬਾਅਦ ਘਰ ਜਾਵਾਂਗੀ, ਮੇਰੀ ਰਸੋਈ ਦੀ ਰਸਮ ਫਿਰ ਸ਼ੁਰੂ ਹੋਵੇਗੀ।
ਅੰਮਾ ਹੱਸ ਪਈ ਤੇ ਬੋਲੀ, "ਤੁਹਾਨੂੰ ਰਸੋਈ ਵਿੱਚ ਜਾਣ ਦੀ ਕੀ ਲੋੜ ਹੈ ਭਲਾ?" ਲਕਸ਼ਮੀ ਬੋਲੀ, "ਅੰਮਾ ਜੀ, ਮੈਨੂੰ ਤਾਂ ਇੱਕੋ ਸ਼ੌਕ ਹੈ ਖਾਣਾ ਬਣਾਉਣ ਦਾ, ਜਿਹੜਾ ਕਿ ਮੈਂ ਖੁੱਲ੍ਹ ਕੇ ਆਪਣੇ ਬੱਚਿਆਂ ਲਈ ਬਣਾ ਨਾ ਸਕੀ ਤੇ ਹੁਣ ਮੈਂ ਆਪਣੇ ਹੱਥੀਂ ਬਣਾਵਾਂਗੀ।" ਉਦੇ ਸਿੰਘ ਬੋਲਿਆ, "ਪਰ ਪਹਿਲਾਂ ਤਾਂ ਸਾਨੂੰ ਹੇਮਾ ਦੇ ਘਰ ਜਾਣਾ ਪਵੇਗਾ।" ਲਕਸ਼ਮੀ ਬੋਲੀ, "ਹਾਂ ਹਾਂ, ਆਪਣੇ ਦੋਹਤੇ ਨੂੰ ਵੀ ਮਿਲਣਾ, ਸਾਰਿਆਂ ਤੋਂ ਪਹਿਲਾਂ ਮੈਂ ਵਿਕਰਮ ਕੋਲ ਹੀ ਜਾਵਾਂਗੀ।" ਖਾਣਾ ਖਾ ਕੇ ਉਹ ਕੁਝ ਸਮਾਂ ਅੰਮਾ ਦੇ ਘਰ ਹੋ ਆਏ। ਸੀਮਾ ਨੇ ਵੀ ਉਹਨਾਂ ਲਈ ਕੁਝ ਚੀਜ਼ਾਂ ਪਹਿਲਾਂ ਹੀ ਤਿਆਰ ਕਰਕੇ ਰੱਖੀਆਂ ਸਨ। ਵਾਪਸੀ ਸਮੇਂ ਉਹਨਾਂ ਨੇ ਉਹਨਾਂ ਸਾਰਿਆਂ ਤੋਂ ਵਿਦਾ ਲਈ ਤੇ ਰਸਤੇ ਵਿੱਚ ਮੰਦਰ ਵੱਲ ਹੋ ਗਏ, ਜਿੱਥੇ ਉਹ ਪੁਜਾਰੀ ਜੀ ਨੂੰ ਵੀ ਮਿਲੇ ਤੇ ਉਹਨਾਂ ਨੂੰ ਦੇਖ ਕੇ ਖੁਸ਼ ਹੋਏ। ਕੁਝ ਸਮਾਂ ਉਹਨਾਂ ਨੇ ਪੁਜਾਰੀ ਜੀ ਨਾਲ ਵੀ ਗੱਲਾਂ ਬਾਤਾਂ ਕਰੀਆਂ। ਫਿਰ ਉਹ ਰਾਣਾ ਪ੍ਰਤਾਪ ਦੀ ਹਵੇਲੀ ਵੱਲ ਚੱਲ ਪਏ, ਜਿੱਥੇ ਲਕਸ਼ਮੀ ਪਹਿਲੀ ਵਾਰ ਆਪਣੇ ਕੁੜਮ ਅਤੇ ਦੋਹਤੇ ਨੂੰ ਮਿਲੀ। ਉਹ ਵੀ ਉਸ ਨੂੰ ਦੇਖ ਕੇ ਹੈਰਾਨ ਹੀ ਹੋਏ ਤੇ ਖੁਸ਼ ਵੀ ਸੀ। ਉਸ ਨੂੰ ਵੀ ਉਹਨਾਂ ਨੇ ਸਾਰਿਆਂ ਨੇ ਉਹੀ ਕਹਾਣੀ ਸੁਣਾਈ। ਕੁਝ ਪਲ ਉੱਥੇ ਠਹਿਰੇ। ਉਹਨਾਂ ਨੇ ਫੈਸਲਾ ਕੀਤਾ ਕਿ ਉਹ ਸਾਰੇ ਹੀ ਪਹਿਲਾਂ ਉਦੇ ਸਿੰਘ ਦੀ ਹਵੇਲੀ ਜਾਣਗੇ। ਇਸ ਤਰ੍ਹਾਂ ਹੀ ਉਹ ਸਾਰੇ ਉੱਥੇ ਚਲੇ ਗਏ। ਭੈਰਵੀ ਦੀ ਦਾਦੀ ਨੇ ਪਹਿਲਾਂ ਹੀ ਲਕਸ਼ਮੀ ਦੇ ਆਉਣ ਦੀ ਤਿਆਰੀ ਕੀਤੀ ਹੋਈ ਸੀ। ਉਸ ਨੇ ਘਰ-ਬਾਰ ਵਧੀਆ ਸਜਾਇਆ ਹੋਇਆ ਸੀ। ਲਕਸ਼ਮੀ ਦੇ ਆਉਣ 'ਤੇ ਉਸ ਦਾ ਵਧੀਆ ਸਵਾਗਤ ਕੀਤਾ ਤੇ ਉਸ ਤੋਂ ਵੀ ਮਾਫ਼ੀ ਮੰਗੀ, ਪਰ ਲਕਸ਼ਮੀ ਨੂੰ ਉਸ ਤੋਂ ਪਹਿਲਾਂ ਗਿਲਾ ਸ਼ਿਕਵਾ ਨਹੀਂ ਸੀ। ਉਹ ਬਹੁਤ ਖੁਸ਼ ਸੀ। ਕਿਹਾ ਕਿ ਜੋ ਕਿਸਮਤ 'ਚ ਹੁੰਦਾ ਉਹੀ ਮਿਲਦਾ, ਜਿੰਨਾ ਸਾਥ ਲਿਖਿਆ ਸੀ ਓਨਾ ਮਿਲਿਆ ਤੇ ਹੁਣ ਜਿੰਨਾ ਲਿਖਿਆ ਓਨਾ ਮਿਲੂਗਾ। ਉਹੀ ਕਰਦਾ ਹੈ ਜੋ ਵੀ ਕਰਦਾ, ਸਾਡੇ ਕਰਮਾਂ ਦੇ ਹੀ ਹੇਰ-ਫੇਰ ਹੁੰਦੇ ਨੇ ਜੋ ਸਾਡੇ ਹਿੱਸੇ ਆਉਂਦੇ ਨੇ। ਫਿਰ ਉਹ ਸਾਰੇ ਅੰਦਰ ਚਲੇ ਗਏ, ਜਿੱਥੇ ਉਹਨਾਂ ਲਈ ਦਾਵਤਾਂ ਤਿਆਰ ਕੀਤੀਆਂ ਹੋਈਆਂ ਸਨ। ਦੋਨੋਂ ਪਰਿਵਾਰ ਅੱਜ ਮਿਲ ਕੇ ਬੈਠੇ ਸਨ ਤੇ ਸਾਰੇ ਬਹੁਤ ਖੁਸ਼ ਸਨ। ਵਿਕਰਮ ਵੀ ਉਹਨਾਂ ਕੋਲੇ ਖੁਸ਼ੀ-ਖੁਸ਼ੀ ਖੇਡ ਰਿਹਾ ਸੀ। ਥੋੜ੍ਹੇ ਸਮੇਂ ਬਾਅਦ ਲਕਸ਼ਮੀ ਤੇ ਉਦੇ ਸਿੰਘ ਇੱਧਰ-ਉੱਧਰ ਤੁਰ ਕੇ ਹਵੇਲੀ ਵਿੱਚ ਗੇੜੇ ਦੇਣ ਲੱਗੇ, ਆਪਣੀਆਂ ਗੱਲਾਂ ਕਰਨ ਲੱਗੇ। ਲਕਸ਼ਮੀ ਆਪਣੀਆਂ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕਰ ਰਹੀ ਸੀ। ਰਾਤ ਸਾਫ਼ ਸੀ, ਖੂਬ ਤਾਰਿਆਂ ਨਾਲ ਜੜਿਆ ਹੋਇਆ, ਬੱਦਲਾਂ ਰਹਿਤ ਆਸਮਾਨ ਧਰਤੀ ਉੱਪਰ ਨਿਹਾਲ ਕਰਨ ਵਾਲੀ ਠੰਡਕ ਜਿਹੀ ਪਰੂਰ ਰਿਹਾ ਸੀ, ਜਿਸ ਤਰ੍ਹਾਂ ਨਵੀਂ ਡਿੱਗੀ ਬਰਫ਼ ਨਾਲ ਸੋਲ੍ਹਾਂ ਸ਼ਿੰਗਾਰ ਕੀਤਾ ਹੋਇਆ ਸੀ। ਉਦੇ ਸਿੰਘ ਕੁਝ ਸੋਚ ਰਿਹਾ ਸੀ। ਲਕਸ਼ਮੀ ਨੇ ਉਸ ਨੂੰ ਖਾਮੋਸ਼ ਹੋਣ ਦਾ ਕਾਰਨ ਪੁੱਛਿਆ ਤਾਂ ਉਸਨੇ ਕਿਹਾ, "ਮੈਂ ਸੋਚ ਰਿਹਾ ਕਿ ਮੇਰੇ ਭਵਿੱਖ ਦੇ ਚਿੱਤਰ ਵਿੱਚ ਉੱਜਲ ਰੰਗ ਭਰਨ ਵਿੱਚ ਮੇਰੀ ਕਲਪਨਾ ਨੇ ਹੁਣ ਕੋਈ ਕੁਤਾਹੀ ਨਹੀਂ ਕੀਤੀ।" ਲਕਸ਼ਮੀ ਨੇ ਮੁਸਕਰਾ ਕੇ ਕਿਹਾ, "ਹਾਂ, ਬਹੁਤ ਸੋਹਣਾ ਸੋਚਿਆ, ਇਸ ਵਿੱਚ ਕੋਈ ਸ਼ੱਕ ਨਹੀਂ।" ਉਹਨਾਂ ਦੇ ਪਿੱਛੇ ਅਚਾਨਕ ਕੋਈ ਗੁਣਗੁਣਾਇਆ। ਵਿਕਰਮ ਕਾਹਲੇ ਪੈਰੀਂ ਤੁਰਦਾ ਹੋਇਆ ਉਹਨਾਂ ਨਾਲ ਆ ਰਲਿਆ ਤੇ ਤਿੱਖੀ ਮਲੂਕ ਮੁਸਕਾਨ ਨਾਲ ਉਹਨਾਂ ਦੇ ਚਿਹਰੇ ਉੱਤੇ ਆਪਣੀਆਂ ਨਜ਼ਰਾਂ ਗੱਡ ਦਿੱਤੀਆਂ। ਉਸ ਦੀ ਹਰੇਕ ਚੀਜ਼ ਤਿੱਖੀ-ਤਿੱਖੀ ਜਾਪਦੀ ਸੀ। ਉਸਨੇ ਕਿਹਾ ਕਿ ਅੱਜ ਉਹ ਉਹਨਾਂ ਤੋਂ ਹੀ ਕਹਾਣੀ ਸੁਣ ਕੇ ਸੋਵੇਗਾ। ਲਕਸ਼ਮੀ ਨੇ ਖੁਸ਼ ਹੋ ਕੇ ਕਿਹਾ, "ਹਾਂ ਹਾਂ, ਕਿਉਂ ਨਹੀਂ, ਚੱਲ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ।" ਉਹ ਉਸ ਨੂੰ ਆਪਣੇ ਕਮਰੇ ਅੰਦਰ ਲੈ ਗਏ। ਸਵੇਰੇ ਜਲਦੀ ਉੱਠ ਲਕਸ਼ਮੀ ਨੇ ਆਪਣੇ ਹੱਥੀਂ ਪੂਜਾ ਕੀਤੀ ਤੇ ਸਾਰਿਆਂ ਨੂੰ ਪ੍ਰਸ਼ਾਦ ਦਿੱਤਾ। ਰਾਣਾ ਪ੍ਰਤਾਪ ਤੇ ਉਸਦਾ ਪਰਿਵਾਰ ਘਰ ਜਾਣ ਦੀ ਤਿਆਰੀ ਵਿੱਚ ਲੱਗੇ। ਦੁਪਹਿਰ ਹੋਣ ਤੋਂ ਪਹਿਲਾਂ ਉਹ ਉਹਨਾਂ ਤੋਂ ਵਿਦਾ ਲੈ ਕੇ ਆਪਣੀ ਹਵੇਲੀ ਵੱਲ ਨਿਕਲ ਗਏ। ਡੋਰਾ ਵੀ ਉਹਨਾਂ ਦੇ ਨਾਲ ਹੀ ਸੀ। ਘਰ ਪਹੁੰਚ ਉਹ ਕੁਝ ਦੇਰ ਲਈ ਆਰਾਮ ਕਰਨ ਲਈ ਅੰਦਰਲਾ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਕਿ ਇੱਕ ਪਿੱਤਲ ਦਾ ਘੜਾ ਸਾਹਮਣੇ ਪਿਆ ਸੀ। ਕੁੰਵਰ ਪ੍ਰਤਾਪ: ਇਹ ਕੀ ਹੁਣ? ਹੇਮਾ: ਲੱਗਦਾ ਕੋਈ ਨਵੀਂ ਕਹਾਣੀ ਸ਼ੁਰੂ ਹੋਵੇਗੀ। ਡੋਰਾ:
ਹੇਮਾ ਬੋਲੀ, ਲੱਗਦਾ ਕੋਈ ਨਵੀਂ ਕਹਾਣੀ ਸ਼ੁਰੂ ਹੋਵੇਗੀ। ਡੋਰਾ: ਇਹ ਤਾਂ ਉਹੀ ਘੜਾ ਪਿੱਤਲ ਦਾ। ਰਾਣਾ ਪ੍ਰਤਾਪ: ਪਿੱਤਲ ਦਾ? ਕੁੰਵਰ: ਹਾਂ, ਪਰ ਇੱਥੇ ਕਿਵੇਂ ਆਇਆ? ਰਾਣਾ ਪ੍ਰਤਾਪ ਨੇ ਆਪਣੇ ਆਦਮੀਆਂ ਨੂੰ ਬੁਲਾ ਕੇ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਇਹ ਤਾਂ ਕੱਲ੍ਹ ਪੁਲਿਸ ਅਫ਼ਸਰ ਲੈ ਕੇ ਆਇਆ ਸੀ, ਤੁਸੀਂ ਘਰ ਨਹੀਂ ਸੀ ਤਾਂ ਰੱਖ ਕੇ ਚਲਾ ਗਿਆ। ਰਾਣਾ ਪ੍ਰਤਾਪ ਨੇ ਉਹਨਾਂ ਨੂੰ ਪੁਲਿਸ ਅਫ਼ਸਰ ਨੂੰ ਬੁਲਾਉਣਾ ਭੇਜ ਦਿੱਤਾ। ਹੇਮਾ: ਚਲੋ ਜੀ, ਹੁਣ ਅੰਦਰ। ਕੁੰਵਰ: ਹਾਂ ਹਾਂ, ਇਸ ਦਾ ਵੀ ਪਤਾ ਲੱਗ ਜਾਵੇਗਾ। ਉਹ ਹਾਲ ਵਿੱਚ ਆ ਕੇ ਬੈਠ ਗਏ, ਪਰ ਰਾਣਾ ਪ੍ਰਤਾਪ ਥੋੜ੍ਹਾ ਪਰੇਸ਼ਾਨ ਸੀ। ਕੁੰਵਰ ਨੇ ਪੁੱਛਿਆ, ਕੀ ਹੋਇਆ ਪਿਤਾ ਜੀ, ਪਰੇਸ਼ਾਨ ਕਿਉਂ ਹੋ? ਰਾਣਾ ਪ੍ਰਤਾਪ ਬੋਲਿਆ, ਮੈਨੂੰ ਤਾਂ ਇਸ ਗੱਲ ਦਾ ਉੱਕਾ ਗੁਮਾਨ ਹੀ ਨਹੀਂ ਕਿ ਇਹੋ ਜਿਹੇ ਬੇਹੂਦੇ ਨਤੀਜੇ ਸਾਹਮਣੇ ਆਉਣਗੇ। ਮੈਂ ਖੁਦ ਨੂੰ ਇਸ ਤਰ੍ਹਾਂ ਦੁਖੀ ਅਤੇ ਮੁਜਰਮ ਸਮਝਣ ਲੱਗ ਪਿਆ ਜਿਵੇਂ ਮੈਂ ਸਾਰੀਆਂ ਘਟਨਾਵਾਂ ਦਾ ਜ਼ਿੰਮੇਵਾਰ ਹੋਵਾਂ। ਉਹ ਦਿਮਾਗ ਖੋਖਲਾ ਦਿਮਾਗ ਸੀ ਜਿਸ ਨੂੰ ਮੈਂ ਤਰੱਕੀਆਂ ਅਤੇ ਅਜੀਬ ਜ਼ਿੰਮੇਵਾਰੀਆਂ ਦੇ ਰਾਹ ਪਾ ਦਿੱਤਾ ਸੀ। ਹੇਮਾ ਬੋਲੀ, ਕਿਉਂ ਫਿਕਰ ਕਰਦੇ ਹੋ, ਹੁਣ ਸਾਰਾ ਕੁਝ ਸਹੀ ਹੋ ਰਿਹਾ ਹੈ। ਡੋਰਾ ਨੇ ਘੜੇ ਦਾ ਢੱਕਣ ਉਠਾ ਕੇ ਦੇਖਿਆ, ਉਸ ਵਿੱਚ ਹੀਰੇ ਹੀ ਭਰੇ ਹੋਏ ਸਨ। ਉਹਨਾਂ ਹੀਰਿਆਂ ਦੇ ਨੇੜੇ ਹੋ ਕੇ ਦੇਖਿਆ। ਰਾਣਾ ਪ੍ਰਤਾਪ ਨੇ ਆਪਣੇ ਹੱਥ ਵਿੱਚ ਕੁਝ ਹੀਰੇ ਉਠਾ ਕੇ ਦੇਖੇ। ਇੰਨੇ ਪੁਲਿਸ ਅਫ਼ਸਰ ਵੀ ਉੱਥੇ ਪਹੁੰਚ ਗਿਆ। ਉਹਨਾਂ ਬੈਠ ਕੇ ਸਾਰੀ ਗੱਲਬਾਤ ਉਹਨਾਂ ਨੂੰ ਦੱਸੀ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੇ ਨਾਕੇ ਚਾਰੇ ਪਾਸੇ ਲਗਾ ਰੱਖੇ ਸਨ। ਇੱਕ ਰਸਤੇ 'ਤੇ ਉਹਨਾਂ ਨੇ ਦੇਖਿਆ ਕਿ ਦੁਰਗਾ ਤੇ ਉਸਦੇ ਮਾਮਾ ਤੇ ਉਹਨਾਂ ਦੇ ਨਾਲ ਦੇ ਸਾਥੀ ਆਪਸ ਵਿੱਚ ਹੀ ਆਪਣੇ ਕਿਸੇ ਗੱਲਾਂ 'ਤੇ ਉਲਝ ਰਹੇ ਸਨ, ਪਰ ਪੁਲਿਸ ਨੇ ਮੌਕੇ 'ਤੇ ਜਾ ਕੇ ਉਹਨਾਂ ਨੂੰ ਦਬੋਚ ਲਿਆ ਤੇ ਉਹਨਾਂ ਕੋਲੋਂ ਕੁਝ ਸਮਾਨ ਵੀ ਹਾਸਲ ਕੀਤਾ। ਜਿਸ ਤਰ੍ਹਾਂ ਇਹ ਹੀਰੇ ਦਾ ਘੜਾ ਅਤੇ ਹੋਰ ਵੀ ਸਮਾਨ ਸੀ ਦੂਸਰੀਆਂ ਗੱਡੀਆਂ ਵਿੱਚ ਲੋਡ ਕੀਤਾ ਹੋਇਆ ਸੀ, ਜੋ ਕਿ ਉਹਨਾਂ ਕੋਲੇ ਸਟੇਸ਼ਨ ਵਿੱਚ ਬਰਾਮਦ ਹੈ। ਇਸ ਤੋਂ ਇਲਾਵਾ ਉਹਨਾਂ ਕੋਲੇ ਭਾਰੀ ਮਾਤਰਾ ਵਿੱਚ ਨਸ਼ੀਲਾ ਪਦਾਰਥ ਵੀ ਸੀ, ਜਿਸ ਨੂੰ ਪੀਸ ਕੇ ਉਹ ਸਪਲਾਈ ਕਰ ਰਹੇ ਸਨ। ਇਹ ਉਹੀ ਪਾਊਡਰ ਸੀ ਜੋ ਉਹਨਾਂ ਕੁੰਡੇ ਵਿੱਚ ਪੀਸਣ 'ਤੇ ਲਗਾਇਆ ਹੋਇਆ ਸੀ ਤੇ ਹੁਣ ਉਹਨਾਂ ਨੂੰ ਚੋਰੀ ਅਤੇ ਨਸ਼ਾ ਵੇਚਣ ਦੇ ਜ਼ੁਰਮ ਵਿੱਚ ਕੈਦ ਕਰ ਲਿਆ ਗਿਆ ਹੈ। ਉਹਨਾਂ ਦਾ ਖੇਲ ਹਮੇਸ਼ਾ ਲਈ ਸਮਾਪਤ ਕਰ ਦਿੱਤਾ ਗਿਆ ਹੈ। ਇਹ ਸੁਣ ਕੇ ਉਹ ਸਾਰੇ ਖੁਸ਼ ਹੋਏ ਤੇ ਪੁਲਿਸ ਅਫ਼ਸਰ ਦਾ ਧੰਨਵਾਦ ਕੀਤਾ। ਇਸ ਤੋਂ ਬਾਅਦ ਅਫ਼ਸਰ ਨੇ ਉਹਨਾਂ ਨੂੰ ਕਿਹਾ ਕਿ ਉਹ ਉਹਨਾਂ ਨਾਲ ਸਟੇਸ਼ਨ ਚੱਲ ਕੇ ਆਪਣਾ ਸਮਾਨ ਵਾਪਸ ਲੈ ਆਉਣ ਤੇ ਕੁਝ ਜ਼ਰੂਰੀ ਦਸਤਖਤ ਵੀ ਉਹਨਾਂ ਨੂੰ ਕਰਨੇ ਪੈਣਗੇ, ਜਿਸ ਕਾਰਨ ਰਾਣਾ ਪ੍ਰਤਾਪ ਤੇ ਕੁੰਵਰ ਪ੍ਰਤਾਪ ਦੋਵੇਂ ਹੀ ਉਹਨਾਂ ਨਾਲ ਚਲੇ ਗਏ। ਕੁੰਵਰ ਦੇ ਗੱਡੀ ਵੀ ਉੱਥੇ ਹੀ ਸੀ ਜਦੋਂ ਲੈ ਗਈ ਸੀ। ਉਹਨਾਂ ਦੇਖਿਆ ਕਿ ਉਹ ਸਾਰੇ ਜੇਲ੍ਹ ਦੇ ਅੰਦਰ ਕੈਦ ਸਨ। ਉਹਨਾਂ ਦੀ ਪਹਿਚਾਣ ਵੀ ਨਹੀਂ ਆ ਰਹੀ ਸੀ। ਉਹ ਉਹੀ ਹਨ ਜੋ ਬਣ ਠਣ ਕੇ ਰਹਿੰਦੇ ਸਨ। ਉਹ ਆਪਸ ਵਿੱਚ ਇੱਕ ਦੂਜੇ ਨੂੰ ਬੜਬੜ ਕਰ ਰਹੇ ਸਨ, ਮਾਰ ਦਿੱਤਾ ਸਾਰਿਆਂ ਨੂੰ, ਹਾਂ ਹਾਂ ਹਾਂ, ਭੈਣ ਭਰਾ ਨਹੀਂ ਹੈ ਕੋਈ ਹੈ ਨਹੀਂ, ਇੱਥੇ ਆਰਾਮ ਨਾਲ ਹੋ, ਹਾਂ ਹਾਂ, ਖਾਣਾ ਪੀਣਾ ਮਿਲਦਾ ਹੈ, ਹਾਂ ਮਿਲਦਾ ਹੈ, ਕੱਪੜੇ ਲੱਤੇ ਹਨ, ਹਾਂ ਹੈ ਨਾ, ਕੁਝ ਚਾਹੀਦਾ ਹੈ, ਨਹੀਂ, ਕੁਝ ਨਹੀਂ, ਕੁਝ ਵੀ ਨਹੀਂ, ਹਾ ਹਾ ਹਾ, ਕੁਝ ਨਹੀਂ। ਇਸ ਤਰ੍ਹਾਂ ਬੋਲਦੇ ਹੋ ਕਦੀ ਇੱਕ ਦੂਜੇ ਨੂੰ ਕੁੱਟਣ ਲੱਗ ਪੈਂਦੇ, ਕਦੀ ਗਾਲ੍ਹਾਂ ਕੱਢਣ ਲੱਗ ਪੈਂਦੇ, ਕਦੀ ਹੱਸਣ ਲੱਗ ਪੈਂਦੇ।
ਉਹਨਾਂ ਕੋਲੋਂ ਲੰਘਦਿਆਂ ਕੰਵਰ ਪ੍ਰਤਾਪ ਨੇ ਪੁਲਿਸ ਅਫ਼ਸਰ ਨੂੰ ਪੁੱਛਿਆ, ਇਹ ਕੀ ਹੋ ਰਿਹਾ ਹੈ? ਤਾਂ ਉਹਨਾਂ ਨੇ ਜਵਾਬ ਦਿੱਤਾ, ਸਾਰੇ ਮੁਕਾਮ ਫੇਲ੍ਹ ਹੋਣ 'ਤੇ ਹੁਣ ਇਹਨਾਂ ਨੂੰ ਕੁਝ ਸਦਮਾ ਲੱਗਿਆ, ਜਿਸ ਕਾਰਨ ਆਪਸ ਵਿੱਚ ਇਹ ਇਸ ਤਰ੍ਹਾਂ ਹੀ ਕਰਦੇ ਰਹਿੰਦੇ ਹਨ। ਰਾਣਾ ਪ੍ਰਤਾਪ ਬੋਲਿਆ, ਇਹ ਬਹੁਤ ਚਲਾਕ ਲੋਕ ਹਨ, ਇਹਨਾਂ ਦਾ ਕੋਈ ਪਤਾ ਨਹੀਂ, ਇਹ ਨਾਟਕ ਹੀ ਕਰ ਰਹੇ ਹੋਣ। ਪੁਲਿਸ ਅਫ਼ਸਰ: ਤੁਸੀਂ ਫਿਕਰ ਨਾ ਕਰੋ, ਇਹਨਾਂ ਨੂੰ ਦੇਖਣਾ ਹੁਣ ਸਾਡੀ ਜ਼ਿੰਮੇਵਾਰੀ ਹੈ। ਉਹਨਾਂ ਦੇਖਿਆ ਕਿ ਦੁਰਗਾ ਉਹਨਾਂ ਵੱਲ ਦੇਖ ਰਹੀ ਸੀ। ਉਹਨਾਂ ਕੋਈ ਗੱਲਬਾਤ ਨਾ ਕੀਤੀ। ਚੁੱਪਚਾਪ ਉਹਨਾਂ ਨੂੰ ਦੇਖ ਕੇ ਆਪਣੇ ਬਣਦੇ ਦਸਤਖ਼ਤ ਕਰਕੇ ਉਹ ਆਪਣਾ ਸਾਰਾ ਸਮਾਨ ਲੈ ਕੇ ਹਵੇਲੀ ਵਾਪਸ ਆ ਗਏ। ਵਾਪਸ ਉਹਨਾਂ ਨੇ ਹੇਮਾ ਤੇ ਡੋਰਾ ਨੂੰ ਉਹਨਾਂ ਬਾਰੇ ਦੱਸਿਆ ਤਾਂ ਉਹਨਾਂ ਨੂੰ ਵੀ ਤਸੱਲੀ ਹੈ, ਸ਼ੁਕਰ ਹੈ, ਉਹ ਕੈਦ ਵਿੱਚ ਹਨ ਅਤੇ ਹੁਣ ਆਪਣੀ ਸਜ਼ਾ ਭੋਗਣਗੇ। ਰਾਣਾ ਪ੍ਰਤਾਪ ਥੋੜ੍ਹਾ ਆਰਾਮ ਨਾਲ ਚਲਾ ਗਿਆ। 15 ਕੁ ਮਿੰਟਾਂ ਬਾਅਦ ਉਹ ਵਾਪਸ ਆਇਆ। ਉਹ ਅਖ਼ਬਾਰ ਪੜ੍ਹਨ ਬੈਠ ਗਿਆ। ਉਹ ਅਖ਼ਬਾਰ ਦੇ ਪਹਿਲੇ ਸਫ਼ੇ ਦੀਆਂ ਖ਼ਬਰਾਂ ਬਹੁਤ ਧਿਆਨ ਨਾਲ ਪੜ੍ਹ ਰਿਹਾ ਸੀ। ਤੁਸੀਂ ਕੀ ਕਰਦੇ ਹੋ? ਹੇਮਾ ਨੇ ਕੁੰਵਰ ਨੂੰ ਪੁੱਛਿਆ। ਕੋਈ ਕੰਮ ਦੇਖ ਰਿਹਾਂ, ਇੱਧਰ-ਉੱਧਰ ਫਿਰਦੇ ਕੰਵਰ ਨੇ ਕਿਹਾ। ਹੇਮਾ: ਕੀ ਕੰਮ? ਕੰਮ ਕੋਈ ਵੀ, ਜੋ ਵੀ ਮਿਲ ਜਾਵੇ, ਉਸਨੇ ਬਹੁਤ ਹੀ ਠਰਮੇ ਨਾਲ ਜਵਾਬ ਦਿੱਤਾ। ਹੇਮਾ ਬੋਲੀ, ਮਤਲਬ? ਕੰਵਰ ਬੋਲਿਆ, ਮਤਲਬ ਕਿ ਹੁਣ ਕੁਝ ਤਾਂ ਕਰਾਂਗੇ, ਵਿਹਲੇ ਬੈਠਣਾ ਕਿਹੜਾ ਸੌਖਾ, ਕਿਸੇ ਪਾਸੇ ਤਾਂ ਧਿਆਨ ਲੱਗਣਾ। ਹੇਮਾ ਬੋਲੀ, ਹਾਂ, ਫਿਰ ਜੋ ਸਮਾਨ ਸਾਡਾ ਅੱਜ ਵਾਪਸ ਆਇਆ, ਪਹਿਲਾਂ ਉਸਨੂੰ ਸੰਭਾਲਿਆ ਜਾਵੇ। ਕੁੰਵਰ: ਇਹ ਸਭ ਤੁਸੀਂ ਦੇਖੋ, ਮੇਰਾ ਹੁਣ ਆਹ ਹੀਰੇ ਵਗੈਰਾ ਦੇ ਕੰਮ 'ਚ ਦਿਲਚਸਪੀ ਨਹੀਂ ਰਹੀ। ਮੈਂ ਹੁਣ ਜ਼ਿੰਦਗੀ ਨੂੰ ਬਿਲਕੁਲ ਨਵੇਂ ਸਿਰੇ ਤੋਂ ਸ਼ੁਰੂ ਕਰਨੀ ਚਾਹੁੰਦਾ ਹਾਂ। ਇਹ ਪੁਰਾਣੇ ਸਾਰੇ ਸਮਾਨ ਨੂੰ ਬਾਹਰ ਕੱਢੋ। ਆਪਣਾ ਫੈਸਲਾ ਸੁਣਾ ਕੇ ਉਹ ਕਮਰੇ ਵੱਲ ਚਲਾ ਗਿਆ। ਰਾਣਾ ਪ੍ਰਤਾਪ ਤੇ ਡੋਰਾ ਉਹਨਾਂ ਦੀਆਂ ਗੱਲਾਂ ਸੁਣ ਰਹੇ ਸਨ। ਹੇਮਾ ਨੇ ਉਹਨਾਂ ਨੂੰ ਕਿਹਾ, ਕੀ ਹੋਇਆ? ਇਸ ਨੂੰ ਕੀ ਕਹਿ ਰਿਹਾ? ਰਾਣਾ ਪ੍ਰਤਾਪ ਨੇ ਉਸ ਨੂੰ ਕਿਹਾ ਕਿ ਉਹ ਫਿਕਰ ਨਾ ਕਰੇ, ਜੇਕਰ ਕੰਵਰ ਪ੍ਰਤਾਪ ਇਸ ਕੰਮ ਨੂੰ ਹੁਣ ਨਹੀਂ ਪਸੰਦ ਕਰਦਾ, ਉਸ ਨੂੰ ਹੋਰ ਕੋਈ ਰਸਤਾ ਚੁਣ ਲੈਣਾ ਹੀ ਸਹੀ ਹੋਵੇਗਾ। ਰਾਣਾ ਪ੍ਰਤਾਪ ਨੇ ਉਸ ਨੂੰ ਕਿਹਾ ਕਿ ਉਹ ਫਿਕਰ ਨਾ ਕਰੇ, ਜੇਕਰ ਕੰਵਰ ਪ੍ਰਤਾਪ ਇਸ ਕੰਮ ਨੂੰ ਹੁਣ ਨਹੀਂ ਪਸੰਦ ਕਰਦਾ ਤਾਂ ਉਸ ਨੂੰ ਕੋਈ ਹੋਰ ਰਸਤਾ ਚੁਣ ਲੈਣਾ ਹੀ ਸਹੀ ਹੋਵੇਗਾ, ਕਿਉਂਕਿ ਉਹ ਨਹੀਂ ਚਾਹੁੰਦਾ ਕਿ ਹੁਣ ਹੀਰਿਆਂ ਦੇ ਬਿਜ਼ਨਸ ਨਾਲ ਉਸ ਨੂੰ ਪੁਰਾਣੀਆਂ ਘਟਨਾਵਾਂ ਯਾਦ ਆਉਣ, ਇਸ ਲਈ ਉਹ ਕਿਸੇ ਨਵੇਂ ਕੰਮ ਵਿੱਚ ਆਪਣੇ ਆਪ ਨੂੰ ਵਿਅਸਤ ਕਰਨਾ ਚਾਹੁੰਦਾ ਹੈ। ਹੇਮਾ: ਠੀਕ ਹੈ ਪਿਤਾ ਜੀ, ਮੈਂ ਸਮਾਨ ਪਾਸੇ ਲਗਵਾ ਦਿੰਦੀ ਹਾਂ। ਉਸਨੇ ਆਪਣੇ ਆਦਮੀਆਂ ਨੂੰ ਕਿਹਾ ਕਿ ਬਾਹਰ ਗੱਡੀਆਂ ਵਿੱਚ ਖੜ੍ਹਾ ਸਮਾਨ ਇੱਕ ਪਾਸੇ ਬਣੇ ਸਟੋਰ ਰੂਮ ਵਿੱਚ ਕਰਵਾ ਦਿੱਤਾ ਜਾਵੇ। ਅੰਦਰ ਆ ਕੇ ਉਸਨੇ ਦੇਖਿਆ ਕਿ ਪਿੱਤਲ ਦਾ ਘੜਾ ਉੱਥੇ ਹੀ ਪਿਆ ਸੀ। ਉਸਨੇ ਸੋਚਿਆ, ਇਸ ਨੂੰ ਵੀ ਇੱਥੇ ਹੀ ਰਖਵਾ ਦਿੰਦੇ ਹਾਂ। ਫਿਰ ਉਸਨੇ ਦੇਖਿਆ ਕਿ ਡੋਰਾ ਉਸ ਘੜੇ ਵੱਲ ਨਜ਼ਰਾਂ ਟਿਕਾਈ ਬੈਠੀ ਸੀ। ਰਾਣਾ ਪ੍ਰਤਾਪ ਨੇ ਹੇਮਾ ਨੂੰ ਉਸਨੂੰ ਇਸ ਤਰ੍ਹਾਂ ਬੈਠੀ ਦੇਖ ਕੇ ਹੈਰਾਨੀ ਨਾਲ ਇੱਕ ਦੂਜੇ ਵੱਲ ਦੇਖਿਆ। ਰਾਣਾ ਪ੍ਰਤਾਪ ਨੇ ਥੋੜ੍ਹਾ ਸੋਚ ਕੇ ਡੋਰਾ ਨੂੰ ਆਵਾਜ਼ ਲਾਈ, ਡੋਰਾ, ਕੀ ਹੋਇਆ ਬੇਟਾ, ਕੀ ਸੋਚ ਰਹੇ ਹੋ? ਡੋਰਾ ਆਪਣੇ ਖ਼ਿਆਲਾਂ 'ਚੋਂ ਬਾਹਰ ਆਉਂਦੀ ਬੋਲੀ, ਕੁਝ ਨਹੀਂ ਨਵਾਬ ਸਾਹਬ, ਬੱਸ ਏਦਾਂ ਹੀ। ਰਾਣਾ ਪ੍ਰਤਾਪ: ਕੀ ਤੈਨੂੰ ਇਹ ਘੜਾ ਚਾਹੀਦਾ ਹੈ? ਡੋਰਾ ਬੋਲੀ, ਨਹੀਂ ਨਹੀਂ ਨਵਾਬ ਸਾਹਬ, ਪਹਿਲਾਂ ਹੀ ਤੁਸੀਂ ਬਹੁਤ ਕੁਝ ਦੇ ਦਿੱਤਾ। ਹੇਮਾ ਬੋਲੀ, ਡੋਰਾ, ਜੇਕਰ ਤੈਨੂੰ ਇਹ ਚਾਹੀਦਾ ਤਾਂ ਲੈ ਸਕਦੀ ਹੈਂ, ਇਹਦੇ ਵਿੱਚ ਇੰਨਾ ਸੋਚਣ ਵਾਲੀ ਕੀ ਗੱਲ ਹੈ? ਡੋਰਾ ਬੋਲੀ, ਨਹੀਂ ਹੇਮਾ, ਮੈਂ ਤਾਂ ਇਹ ਸੋਚ ਰਹੀ ਹਾਂ ਕਿ ਇਹ ਘੜਾ ਜਿੱਥੋਂ ਆਇਆ, ਕਿਉਂ ਨਾ ਇਸ ਨੂੰ ਉੱਥੇ ਹੀ ਭੇਜ ਦਿੱਤਾ ਜਾਵੇ। ਹੇਮਾ ਬੋਲੀ, ਕੀ ਮਤਲਬ?
ਡੋਰਾ ਬੋਲੀ, ਇਹ ਕਿ ਓਮਾ ਦੇ ਪਿੰਡ ਦੇ ਬਹੁਤ ਲੋਕੀ ਗਰੀਬ ਹਨ। ਉਹਨਾਂ ਦਾ ਇਹ ਫੈਕਟਰੀ ਹੀ ਸਹਾਰਾ ਬਣੀ ਹੋਈ ਸੀ ਤੇ ਉਹ ਬੰਦ ਹੋਣ ਕਰਕੇ ਉਹ ਲੋਕੀ ਹੁਣ ਫਿਰ ਲਾਚਾਰ ਹੋ ਗਏ ਹਨ। ਉੱਪਰੋਂ ਉਹ ਕਹਿੰਦੇ ਹਨ ਕਿ ਪਹਾੜੀ ਇਲਾਕੇ ਵਿੱਚ ਹਨ। ਹੇਮਾ ਬੋਲੀ, ਵਾਹ ਡੋਰਾ ਵਾਹ, ਮੈਂ ਤੇਰੇ ਇਹ ਫੈਸਲੇ ਨਾਲ ਸਹਿਮਤ ਹਾਂ, ਪਰ ਉਹ ਹੀਰੇ ਕੀ ਕਰਨਗੇ? ਉਹਨਾਂ ਨੂੰ ਕੀ ਪਤਾ ਹੈ ਉਹ ਇਹਨਾਂ ਨੂੰ ਕਿੱਥੇ ਵੇਚ ਸਕਦੇ ਹਨ? ਡੋਰਾ ਬੋਲੀ, ਨਹੀਂ, ਵੇਚਣੇ ਤਾਂ ਸਾਨੂੰ ਪੈਣਗੇ। ਰਾਣਾ ਪ੍ਰਤਾਪ, ਫਿਰ ਦੇਰ ਕਿਸ ਗੱਲ ਦੀ, ਜਾਓ ਅਤੇ ਦੇ ਆਓ ਇਹ ਸਾਰੇ ਹੀਰੇ ਉਹਨਾਂ ਨੂੰ। ਉਹਨਾਂ ਦੀ ਗੱਲ ਸੁਣ ਕੰਵਰ ਪ੍ਰਤਾਪ ਵੀ ਬਾਹਰ ਆ ਗਿਆ। ਉਸਨੇ ਕਿਹਾ ਕਿ ਉਹ ਵੀ ਨਾਲ ਜਾਵੇਗਾ। ਡੋਰਾ ਨੇ ਘੜਾ ਚੁੱਕ ਗੱਡੀ ਵਿੱਚ ਰੱਖ ਲਿਆ। ਸ਼ਹਿਰ ਵਿੱਚ ਲਿਜਾ ਕੇ ਉਹਨਾਂ ਨੇ ਸਾਰਾ ਘੜਾ ਵੇਚ ਦਿੱਤਾ। ਉਹਨਾਂ ਦੇ ਪੈਸਿਆਂ ਵਿੱਚੋਂ ਇੱਕ ਗੱਡੀ ਰਾਸ਼ਨ ਦੀ ਭਰ ਕੇ ਜੰਗਲ ਵਿੱਚ ਦੀ ਹੁੰਦੇ ਹੋਏ ਉਹ ਉਸ ਰਸਤੇ ਪੈ ਗਏ। ਉੱਥੇ ਪਹੁੰਚਦਿਆਂ ਉਹਨਾਂ ਨੇ ਦੇਖਿਆ ਲੋਕ ਬੜੇ ਉਦਾਸ ਸਨ। ਕੋਈ ਕੰਮ ਨਹੀਂ ਸੀ। ਬਹੁਤ ਥੋੜ੍ਹੇ ਨਾਲ ਉਹ ਔਖਾ ਸੌਖਾ ਗੁਜ਼ਾਰਾ ਕਰ ਰਹੇ ਸਨ। ਛੋਟਾ ਜਿਹਾ ਇਲਾਕਾ ਸੀ, ਜਿਸ ਕਾਰਨ ਛੇਤੀ ਨਾਲ ਸਾਰੇ ਇੱਕ ਜਗ੍ਹਾ ਇਕੱਠੇ ਹੋ ਗਏ। ਕੁੰਵਰ ਨੇ ਉਹਨਾਂ ਨੂੰ ਕਿਹਾ ਕਿ ਉਹ ਉਹਨਾਂ ਦੀ ਮਦਦ ਲਈ ਆਏ ਹਨ। ਜੋ ਕੁਝ ਉਹਨਾਂ ਨੂੰ ਭੇਂਟ ਕਰਨਾ ਚਾਹੁੰਦੇ ਹਨ, ਕਿਰਪਾ ਕਰਕੇ ਉਹ ਸਵੀਕਾਰ ਕਰ ਲੈਣ। ਉਹਨਾਂ ਨੇ ਸਾਰਾ ਰਾਸ਼ਨ ਉਹਨਾਂ ਨੂੰ ਵਾਰੀ-ਵਾਰੀ ਵੰਡ ਦਿੱਤਾ। ਫਿਰ ਉਹਨਾਂ ਨੂੰ ਕਿਹਾ ਕਿ ਉਹ ਉਦਾਸ ਨਾ ਹੋਣ, ਉਹਨਾਂ ਲਈ ਫੈਕਟਰੀ ਦੁਬਾਰਾ ਖੋਲ੍ਹੀ ਜਾਵੇਗੀ। ਉਹ ਉੱਥੋਂ ਵਾਪਸ ਆਉਣ ਲੱਗੇ। ਰਸਤੇ ਵਿੱਚ ਹੇਮਾ ਨੇ ਕੁੰਵਰ ਨੂੰ ਪੁੱਛਿਆ, ਫੈਕਟਰੀ ਦੁਬਾਰਾ ਕਿਵੇਂ ਖੋਲ੍ਹੀ ਜਾਊ? ਕੀ ਕੰਮ ਹੋਵੇਗਾ ਇੱਥੇ? ਕੁੰਵਰ ਪ੍ਰਤਾਪ ਬੋਲਿਆ, ਹਾਂ, ਸਾਡਾ ਵੰਡਿਆ ਰਾਸ਼ਨ ਕਿੰਨੇ ਦਿਨ ਚੱਲੂ? ਨਾਲੇ ਕੋਈ ਕਿਰਤ ਤਾਂ ਹੋਵੇ ਉਹਨਾਂ ਕੋਲੇ। ਇਸ ਤਰ੍ਹਾਂ ਤਾਂ ਉਹ ਆਲਸੀ ਹੋ ਜਾਣਗੇ। ਬਾਕੀ ਜੋ ਪੈਸੇ ਬਚੇ ਨੇ ਉਹਨਾਂ ਨੂੰ ਫੈਕਟਰੀ ਦੇ ਕੰਮ ਲਈ ਲਾ ਦਿੱਤਾ ਜਾਵੇਗਾ। ਡੋਰਾ ਬੋਲੀ, ਪਰ ਫੈਕਟਰੀ ਕਿਸ ਆਧਾਰ 'ਤੇ ਚੱਲੇਗੀ? ਕੀ ਕੰਮ ਹੋਵੇਗਾ ਉਸ ਵਿੱਚ? ਕੁੰਵਰ, ਮੈਂ ਵੀ ਇਹੀ ਸੋਚ ਰਿਹਾਂਗਾ। ਹੇਮਾ ਬੋਲੀ, ਕਿਉਂ ਨਾ ਕੱਪੜੇ ਦਾ ਕੰਮ ਸ਼ੁਰੂ ਕੀਤਾ ਜਾਵੇ ਇਹਨਾਂ ਲਈ, ਤਾਂ ਜੋ ਉਹਨਾਂ ਦੀਆਂ ਔਰਤਾਂ ਵੀ ਕੰਮ ਕਰ ਸਕਣ। ਕੁੰਵਰ ਬੋਲਿਆ, ਹਾਂ, ਇਹ ਠੀਕ ਰਹੇਗਾ। ਸ਼ਾਹੀ ਲਿਬਾਸ ਤਿਆਰ ਕੀਤੇ ਜਾਇਆ ਕਰਨਗੇ। ਜੰਗਲ ਆਉਂਦੇ ਸਮੇਂ ਉਹਨਾਂ ਨੇ ਸੋਚਿਆ ਕਿ ਕਿਉਂ ਨਾ ਲਾਡੋ ਦੇ ਘਰ ਵੱਲ ਵੀ ਗੇੜਾ ਮਾਰ ਲਿਆ ਜਾਵੇ। ਉਹਨਾਂ ਨੇ ਦੇਖਿਆ ਕਿ ਲਾਡੋ ਆਪਣੇ ਘਰ ਦੇ ਬਾਹਰ ਬੈਠੀ ਕੰਮ ਕਰ ਰਹੀ ਸੀ ਤੇ ਉਸਦੇ ਕੋਲ ਪੰਘੂੜੇ ਵਿੱਚ ਪਿਆ ਇੱਕ ਬੱਚਾ ਖੇਡ ਰਿਹਾ ਸੀ। ਲਾਡੋ ਉਹਨਾਂ ਦੇਖ ਕੇ ਖੁਸ਼ ਹੋਈ। ਉਹ ਖੁਦ ਵੀ ਬੜੀ ਖੁਸ਼ ਦਿਖਾਈ ਦੇ ਰਹੀ ਸੀ। ਉਹਨਾਂ ਦੇ ਪੁੱਛਣ 'ਤੇ ਉਹਨਾਂ ਦੱਸਿਆ ਕਿ ਉਸਦੀ ਬੇਟੀ ਹੈ। ਕੁਝ ਸਮੇਂ ਪਹਿਲਾਂ ਉਹਨਾਂ ਦੇ ਗੁਆਂਢ ਵਿੱਚ ਕਿਸੇ ਦੇ ਘਰ ਇਸ ਨੇ ਜਨਮ ਲਿਆ, ਪਰ ਉਸਦੇ ਪਹਿਲਾਂ ਹੀ ਦੋ ਲੜਕੀਆਂ ਸਨ, ਜਿਸ ਕਰਕੇ ਉਹ ਉਦਾਸ ਸਨ। ਬਸ ਫਿਰ ਲਾਡੋ ਉਹਨਾਂ ਦੇ ਘਰ ਗਈ ਤੇ ਇਸ ਬੱਚੀ ਨੂੰ ਆਪਣੀ ਝੋਲੀ ਪਾ ਲਿਆਈ। ਰੱਬ ਦੀ ਇਸ ਨਿਆਮਤ ਤੋਂ ਉਹ ਬਹੁਤ ਖੁਸ਼ ਹੈ ਤੇ ਹੁਣ ਉਹ ਸਦਾ ਲਈ ਇੱਥੇ ਹੀ ਰਹੇਗੀ ਆਪਣੇ ਮਾਂ-ਬਾਪ ਦੇ ਕੋਲੇ, ਤਾਂ ਕਿ ਉਹਨਾਂ ਦੀ ਸੇਵਾ ਵੀ ਕਰ ਸਕੇ ਤੇ ਆਪਣੀ ਧੀ ਨੂੰ ਵਧੀਆ ਮਾਹੌਲ ਦੇ ਸਕੇ। ਉਹ ਸਾਰੇ ਵੀ ਉਸਦੇ ਇਸ ਫੈਸਲੇ ਤੋਂ ਖੁਸ਼ ਸਨ। ਹੇਮਾ ਨੇ ਉਸਦੀ ਬੇਟੀ ਨੂੰ ਸ਼ਗਨ ਦਿੱਤਾ ਤੇ ਲਾਡੋ ਨੂੰ ਕਿਹਾ ਕਿ ਕੋਈ ਹੋਰ ਲੋੜ ਪਈ ਤਾਂ ਕਿਸੇ ਵੀ ਵਕਤ ਹਵੇਲੀ ਆ ਜਾਵੇ। ਲਾਡੋ ਨੇ ਉਹਨਾਂ ਦਾ ਧੰਨਵਾਦ ਕੀਤਾ। ਹੁਣ ਉਹ ਬਿਨਾਂ ਕਿਸੇ ਡਰ ਤੋਂ ਖੁਸ਼ਹਾਲ ਜ਼ਿੰਦਗੀ ਜਿਉਣ ਲੱਗ ਪਈ ਸੀ। ਉਹ ਵੀ ਹੁਣ ਲਾਡੋ ਤੋਂ ਵਿਦਾ ਲੈ ਕੇ ਵਾਪਸ ਮੁੜ ਪਏ। ਰਸਤੇ ਵਿੱਚ ਹੇਮਾ ਨੇ ਪਿੱਛੇ ਬੈਠੀ ਡੋਰਾ ਨੂੰ ਪੁੱਛਿਆ, ਕਿਉਂ ਡੋਰਾ, ਹੁਣ ਤੇਰਾ ਕੀ ਪਲੈਨ ਹੈ? ਡੋਰਾ ਬੋਲੀ, ਕੀ ਮਤਲਬ, ਕਿਸ ਚੀਜ਼ ਦਾ ਪਲੈਨ? ਹੇਮਾ ਬੋਲੀ, ਕੋਈ ਵਿਆਹ ਵਿਊਹ ਦਾ। ਡੋਰਾ, ਨਹੀਂ ਨਹੀਂ, ਪਹਿਲਾਂ ਮੈਂ ਆਪਣਾ ਕੈਰੀਅਰ ਸੈੱਟ ਕਰਾਂਗੀ, ਬਾਕੀ ਜੋ ਰੱਬ ਨੂੰ ਮਨਜ਼ੂਰ। ਹੇਮਾ, ਹਾਂ, ਇਹ ਵੀ ਸਹੀ ਰਹੇਗਾ। ਫਿਰ ਕੰਵਰ ਪ੍ਰਤਾਪ ਤੇ ਹੇਮਾ ਮੰਦਰ ਹੋ ਕੇ ਡੋਰਾ ਨੂੰ ਉਸਦੇ ਘਰ ਛੱਡਣ ਚਲੇ ਗਏ। ਡੋਰਾ ਦੀ ਮਾਂ ਵੀ ਉਹਨਾਂ ਦਾ ਇੰਤਜ਼ਾਰ ਕਰ ਰਹੀ ਸੀ। ਉਹਨਾਂ ਦੇ ਘਰ ਆ ਕੁੰਵਰ ਬਾਥਰੂਮ ਵੱਲ ਚਲਾ ਗਿਆ। ਬਾਥਰੂਮ 'ਚੋਂ ਨਿਕਲ ਕੇ ਉਸਨੇ ਟੂਟੀ ਤੋਂ ਪਾਣੀ ਲੈ ਕੇ ਅੱਖਾਂ 'ਤੇ ਛਿੱਟੇ ਮਾਰੇ। ਉਸ ਨੂੰ ਲੱਗਿਆ ਜਿਵੇਂ ਬਲ ਰਹੀਆਂ ਅੱਖਾਂ ਨੂੰ ਪਾਣੀ ਦੇ ਛਿੱਟਿਆਂ ਨਾਲ ਕੁਝ ਰਾਹਤ ਮਿਲੀ ਹੋਵੇ। ਉਹ ਮੁੜ ਕੇ ਆਪਣੀ ਕੁਰਸੀ 'ਤੇ ਬੈਠ ਗਿਆ ਸੀ।
ਚਾਹ ਮੰਗਵਾਈਏ? ਹੇਮਾ ਨੇ ਪੁੱਛਿਆ। ਉਹ ਮਿਲ ਕੇ ਚਾਹ ਪੀ ਰਹੇ ਸੀ, ਪਰ ਕੁੰਵਰ ਨੇ ਕਿਹਾ, ਮਨ ਨਹੀਂ ਕਰਦਾ ਅੱਜ ਚਾਹ ਪੀਣ ਨੂੰ, ਦਿਲ ਬੁੱਝਿਆ ਜਿਹਾ ਪਿਆ। ਡੋਰਾ ਦੀ ਮਾਂ ਨੇ ਉਸ ਨੂੰ ਹੌਸਲਾ ਦਿੰਦਿਆਂ ਕਿਹਾ, ਪੁੱਤਰ, ਠੰਡੀ ਤੱਤੀ ਹਵਾ ਚੱਲਦੀ ਰਹਿੰਦੀ ਏ, ਬਹੁਤਾ ਨਹੀਂ ਦਿਲ 'ਤੇ ਲਾਈਦਾ, ਤਕੜੇ ਰਹੀਦਾ। ਤੁਸੀਂ ਆਪਣੇ ਬੱਚੇ ਵੀ ਤਾਂ ਪਾਲਣੇ ਨੇ। ਹੁਣ ਸਾਰਾ ਕੁਝ ਠੀਕ ਹੋ ਗਿਆ, ਬਸ ਥੋੜ੍ਹਾ ਰਹਿ ਗਿਆ, ਉਹ ਵੀ ਹੋ ਜਾਊਗਾ। ਕੁੰਵਰ: ਹਾਂ ਮਾਂ ਜੀ, ਮੈਂ ਜਲਦੀ ਨਵੀਂ ਸ਼ੁਰੂਆਤ ਵਿੱਚ ਪੈ ਜਾਣਾ ਚਾਹੁੰਦਾ ਹਾਂ। ਡੋਰਾ ਬੋਲੀ, ਤੁਸੀਂ ਫਿਕਰ ਨਾ ਕਰੋ, ਹੁਣ ਤਾਂ ਸਾਰਾ ਕੁਝ ਸਮੇਟਿਆ ਹੀ ਨਜ਼ਰ ਆ ਰਿਹਾ ਹੈ। ਕੁੰਵਰ ਬੋਲਿਆ, ਹਾਂ, ਜਿੰਨਾ ਚਿਰ ਉਹਨਾਂ ਨੂੰ ਪੱਕੀ ਸਜ਼ਾ ਨਹੀਂ ਮਿਲ ਜਾਂਦੀ, ਮੇਰਾ ਮਨ ਬੇਚੈਨ ਰਹੇਗਾ। ਹੇਮਾ ਬੋਲੀ, ਕੋਈ ਗੱਲ ਨਹੀਂ, ਉਹ ਦਿਨ ਵੀ ਨੇੜੇ ਹਨ। ਕੁੰਵਰ: ਹਾਂ, ਮੈਂ ਉਮੀਦ ਕਰਦਾਂ ਜਲਦੀ ਆਵੇ ਤੇ ਅਸੀਂ ਫਿਰ ਹਰ ਪਾਸਿਓਂ ਆਜ਼ਾਦ ਹੋ ਜਾਈਏ। ਹੇਮਾ ਬੋਲੀ, ਚਲੋ ਹੁਣ ਆਪਾਂ ਨੂੰ ਚੱਲਣਾ ਚਾਹੀਦਾ, ਵਿਕਰਮ ਵੀ ਰਾਹ ਦੇਖਦਾ ਹੋਵੇਗਾ। ਡੋਰਾ ਨੂੰ ਘਰ ਛੱਡ ਕੇ ਉਹ ਵਾਪਸ ਲੌਟ ਆਏ। ਡੋਰਾ ਬਾਹਰ ਖੜ੍ਹੀ ਉਹਨਾਂ ਨੂੰ ਜਾਂਦਿਆਂ ਦੇਖ ਰਹੀ ਸੀ। ਉਸ ਦਾ ਮਨ ਵੀ ਹੁਣ ਟਿਕਾਅ ਵਿੱਚ ਆ ਚੁੱਕਿਆ ਸੀ। ਇਸ ਤਰ੍ਹਾਂ ਹੁਣ ਸਾਰੇ ਆਪਣੀ ਜ਼ਿੰਦਗੀ ਵਿੱਚ ਮਸਤ ਹੋ ਗਏ। ਕੁੰਵਰ ਪ੍ਰਤਾਪ ਨੇ ਆਪਣਾ ਪੁਰਾਣਾ ਪੁਸ਼ਤੈਨੀ ਕੰਮ ਛੱਡ ਕੇ ਸ਼ਾਹੀ ਲਿਬਾਸ ਤਿਆਰ ਕਰਨ ਦਾ ਕੰਮ ਸ਼ੁਰੂ ਕਰ ਲਿਆ। ਉਸ ਫੈਕਟਰੀ ਦੇ ਵੀ ਕਾਨੂੰਨੀ ਕਾਗਜ਼ ਤਿਆਰ ਕਰਵਾ ਲਏ। ਕੁਝ ਕੰਮ ਉਸ ਫੈਕਟਰੀ ਵਿੱਚ ਹੁੰਦਾ ਸੀ, ਕੁਝ ਸ਼ਹਿਰ ਵਿੱਚ ਕਰ ਦਿੱਤਾ ਗਿਆ। ਉਹ ਪਹਿਲਾਂ ਵਾਲਾ ਮਾਹੌਲ ਪੂਰੀ ਤਰ੍ਹਾਂ ਬਦਲ ਗਿਆ ਸੀ। ਦੁਰਗਾ ਅਤੇ ਉਸਦੇ ਮੈਂਬਰ 'ਤੇ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਗਈ। ਦੁਰਗਾ ਅਤੇ ਉਸਦੇ ਸਾਥੀਆਂ ਨੇ ਆਪਣੀਆਂ ਗਲਤੀਆਂ ਦਾ ਪਛਤਾਵਾ ਕਰਦਿਆਂ ਆਪਣੀ ਜ਼ਿੰਦਗੀ ਦੀ ਭੀਖ ਵੀ ਮੰਗੀ, ਪਰ ਕਿਸੇ ਨੂੰ ਵੀ ਉਹਨਾਂ ਨੂੰ ਮਾਫ਼ ਕਰਨਾ ਠੀਕ ਨਾ ਲੱਗਿਆ, ਕਿਉਂਕਿ ਉਹ ਹੁਣ ਸਾਰਿਆਂ ਦੇ ਬੱਚਿਆਂ ਦੇ ਭਵਿੱਖ ਦਾ ਸਵਾਲ ਸੀ। ਵੈਸੇ ਵੀ ਦੁਰਗਾ ਦੇ ਗੁਨਾਹ ਕੋਈ ਛੋਟੇ ਨਹੀਂ ਸਨ, ਇਸ 'ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਸੀ। ਉਹਨਾਂ ਦਾ ਅਜਿਹਾ ਕਦਮ ਚੁੱਕਣਾ ਸਾਰਿਆਂ ਦੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਣਾ ਸੀ, ਜਿਸ ਕਾਰਨ ਉਹਨਾਂ ਨੂੰ ਦੁਰਗਾ ਨੂੰ ਮਾਫ਼ ਕਰਨਾ ਸਹੀ ਨਾ ਲੱਗਿਆ। ਲੋੜੀਂਦੇ ਸਬੂਤ ਪੇਸ਼ ਹੋਣ 'ਤੇ ਅਦਾਲਤ ਵੱਲੋਂ ਦੁਰਗਾ ਨੂੰ ਤੇ ਉਸਦੇ ਸਾਥੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਦਿੱਤੀ ਗਈ। ਕੁੰਵਰ ਪ੍ਰਤਾਪ ਹੁਣ ਬਹੁਤ ਖੁਸ਼ ਸੀ। ਉਹਨਾਂ ਨੂੰ ਸਜ਼ਾ ਮਿਲਣ ਨਾਲ ਉਹਨੂੰ ਵੀ ਤਸੱਲੀ ਜਿਹੀ ਹੋ ਗਈ ਸੀ। ਸਾਰੇ ਆਪੋ ਆਪਣੇ ਰਾਹ ਪੈ ਗਏ, ਇੱਕ ਦੂਜੇ ਦੀ ਮਦਦ ਕਰਦੇ ਰਹਿਣ ਦੇ। ਰਾਣਾ ਪ੍ਰਤਾਪ ਵੀ ਆਪਣੇ ਇਲਾਕੇ ਨੂੰ ਹਰ ਹਾਲ ਵਿੱਚ ਖੁਸ਼ ਰੱਖ ਸਕਦਾ ਸੀ। ਸਮਾਂ ਜਿਵੇਂ-ਜਿਵੇਂ ਬੀਤਦਾ ਗਿਆ, ਹਰ ਜ਼ਖ਼ਮ ਭਰਦਾ ਚਲਾ ਗਿਆ। ਦੁਰਗਾ ਵੀ ਹੁਣ ਸਾਰਿਆਂ ਦੇ ਜ਼ਿਹਨਾਂ 'ਚੋਂ ਹੌਲੀ-ਹੌਲੀ ਧੁੰਦਲੀ ਹੋ ਕੇ ਲਗਭਗ ਮਿਟ ਚੁੱਕੀ ਸੀ। ਅੱਜ ਇੱਥੇ ਕਹਾਣੀ ਸਮਾਪਤ ਹੁੰਦੀ ਹੈ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।